ਇਹ ਕਹਾਣੀ ਹੈ Manmohan Bawa ਜੀ ਦੀ ਲਿਖੀ ਹੋਈ, ਤੁਸੀਂ ਕੌਣ ਹੋ? ਉਹਨਾਂ ਦੀਆਂ ਸਫ਼ਰਨਾਮਿਆਂ ਦੇ ਵਿੱਚੋਂ, ਉਹਨਾਂ ਦੀ ਯਾਤਰਾਵਾਂ ਦੇ ਵਿੱਚੋਂ ਇੱਕ ਯਾਤਰਾ। ਗੱਡੀ ਚਲਦੀ ਚਲਦੀ ਖੜ ਗਈ। ਸਾਰੀ ਰਾਤ ਆ ਡਰ ਦੇ ਮਾਰੇ ਨੀਂਦ ਨਹੀਂ ਸੀ ਆਈ ਮੈਨੂੰ। ਸਿਰ ਲੁਕਾਈ ਆਪਣਾ ਮੈਂ ਲੰਮਾ ਪਿਆ ਲੋਕਾਂ ਦੀਆਂ ਗੱਲਾਂ ਸੁਣਦਾ ਰਿਹਾ। ਮੈਂ ਬੈਠ ਕੇ ਬਾਰੀ ਥਾਣੀ ਬਾਹਰ ਵੱਲ ਨਜ਼ਰ ਮਾਰੀ, ਧੁੰਦਲੀ ਧੁੰਦਲੀ ਜਿਹੀ ਸਵੇਰ। ਤੇ ਜਦੋਂ ਮੈਂ ਚਾਹ ਵਾਲੇ ਨੂੰ ਦੇਖਿਆ ਤੇ ਚਾਹ ਵਾਲੇ ਤੋਂ ਕੱਪ ਦਾ ਕਸੋਰਾ ਲੈ ਕੇ ਹੱਥ ਦੇ ਵਿੱਚ ਫੜਿਆ ਤੇ ਪੁੱਛਿਆ, ਇਹ ਭਲਾ ਕਿਹੜਾ ਸਟੇਸ਼ਨ ਹੈ? ਉਹ ਬੋਲਿਆ ਕਿ ਅਲੀਪੁਰ ਦਵਾਰ। ਨਾ ਮੈਨੂੰ ਜਾਣਿਆ ਪਛਾਣਿਆ ਜਿਹਾ ਲੱਗਿਆ। ਤੇ ਪੱਗ ਜਿਹੜੀ ਮੈਂ ਲਾਹੀ ਹੋਈ ਸੀ, ਪੱਗ ਸਿਰਹਾਣੇ ਚੁੱਕ ਕੇ ਮੈਂ ਹੈਂਡਬੈਗ ਦੇ ਵਿੱਚ ਪਾਈ, ਸੂਟ ਕੇਸ ਅਤੇ ਹੈਂਡਬੈਗ ਚੁੱਕਿਆ ਤੇ ਚੁੱਪ ਕਰਕੇ ਗੱਡੀ ਵਿੱਚੋਂ ਉੱਤਰ ਪੈਂਦਾ ਹੈ। ਅਸਲ ਦੇ ਵਿੱਚ ਮੈਂ ਨਹੀਂ ਸੀ ਦਿਖਾਉਣਾ ਚਾਹੁੰਦਾ ਕਿ ਮੈਂ ਪੱਗ ਵਾਲਾ ਸਰਦਾਰ ਇਨਸਾਨ। ਨਾਲੇ ਸਿਰ ਦੇ ਵਾਲ ਤਾਂ ਮੈਂ ਪਹਿਲਾਂ ਹੀ ਮੁਨਾਏ ਹੋਏ ਸਨ ਤੇ ਹੁਣ ਮੈਨੂੰ ਲੱਗਿਆ ਜਿਵੇਂ ਲੋਕੀ ਮੇਰੀ ਦਾੜ੍ਹੀ ਵੱਲ ਅਜੀਬ ਅਜੀਬ ਨਜ਼ਰਾਂ ਦੇ ਨਾਲ ਵੇਖ ਰਹੇ ਸਨ। ਹੁਣ ਬਚੀ ਤਾਂ ਮੇਰੀ ਦਾੜ੍ਹੀ ਸੀ। ਵੀ ਦੇਖੋ ਇਲਾਕਾ ਇੱਦਾਂ ਦਾ, ਇਹ ਦੁਨੀਆ ਇੱਧਰ ਇੱਦਾਂ ਦੀ ਹੈ, ਹੁਣ ਜਾਨ ਹੈ ਤਾਂ ਵੀ ਜਹਾਨ ਹੈ, ਤੇ ਹੁਣ ਦਾੜ੍ਹੀ ਦਾੜ੍ਹੀ ਦਾ ਹੁਣ ਮੈਂ ਕੀ ਕਰਾਂ, ਮੈਂ ਮਨ ਹੀ ਮਨ ਦੇ ਵਿੱਚ ਆਖਿਆ। ਗੁਹਾਟੀ ਰਹਿੰਦਿਆਂ ਇੱਕ ਅਸਾਮੀ ਕੁੜੀ ਦੇ ਨਾਲ ਮੈਨੂੰ ਮਿੱਤਰਤਾ ਮੇਰੀ ਹੋ ਗਈ ਸੀ। ਉਸਨੇ ਇੱਕ ਦਿਨ ਆਖਿਆ ਕਿ ਜੇ ਮੇਰੀ ਦਾੜ੍ਹੀ ਨਾ ਨਾ ਹੁੰਦੀ ਤਾਂ ਨਿਡਰ ਹੋ ਕੇ ਮੈਨੂੰ ਆਪਣੇ ਘਰ ਵਾਲਿਆਂ ਸਾਹਮਣੇ ਪੇਸ਼ ਕਰ ਸਕਦੀ ਸੀ। ਮੈਨੂੰ ਲੱਗਿਆ ਜਿਵੇਂ ਉਹ ਮੈਨੂੰ ਕਿਸੇ ਜੁਰਮ ਤੋਂ ਛੁਟਕਾਰਾ ਪਾਉਣ ਲਈ ਕਹਿ ਰਹੇ ਹੋਵੇ। ਮੈਂ ਹੱਸ ਕੇ ਟਾਲ ਦਿੱਤਾ, ਚਲੋ ਮਨ ਹੀ ਨਹੀਂ ਸੀ ਮੰਨਿਆ। ਵੇਟਿੰਗ ਰੂਮ ਦੇ ਵਿੱਚ ਜਾ ਕੇ ਸੂਟਕੇਸ ਤੋਂ ਕੁਝ ਜ਼ਰੂਰੀ ਚੀਜ਼ਾਂ ਅਤੇ ਕੱਪੜੇ ਕੱਢ ਕੇ ਹੈਂਡਬੈਗ ਵਿੱਚ ਪਾਏ। ਸੂਟਕੇਸ ਕਲਾਕ ਰੂਮ ਵਿੱਚ ਜਮ੍ਹਾਂ ਕਰਵਾਇਆ ਤੇ ਹੈਂਡਬੈਗ ਚੁੱਕ ਕੇ ਸਟੇਸ਼ਨ ਦੇ ਬਾਹਰ ਆ ਜਾਂਦਾ। ਉਨੀ ਦਿਨੀ ਐਸ ਟੀ ਡੀ ਬੂਥ ਨਹੀਂ ਸਨ ਹੁੰਦੇ, ਦੁਕਾਨਾਂ ਵੀ ਹਾਲੇ ਨਹੀਂ ਸਨ ਖੁੱਲੀਆਂ। ਟੈਲੀਫੋਨ ਐਕਸਚੇਂਜ ਦਾ ਸਾਈਨ ਬੋਰਡ ਵੇਖ ਕੇ ਮੈਂ ਉਸ ਦੇ ਵਿੱਚ ਵੜ ਜਾਂਦਾ। ਐਕਸਚੇਂਜ ਦੇ ਵਿੱਚ ਦੋ ਬੰਗਾਲੀ ਬੈਠੇ ਚਾਹ ਪੀ ਰਹੇ ਨੇ। ਹੁਣ ਇਲਾਕਾ ਉੱਧਰਲਾ ਨਾ। ਦੋ ਬੰਗਾਲੀ ਬੈਠੇ ਚਾਹ ਪੀ ਰਹੇ ਨੇ। ਮੈਂ ਉਹਨਾਂ ਨੂੰ ਕਹਿਣਾ ਕਿ ਮੇਰੀ ਮਾਂ ਬਿਮਾਰ ਹੈ, ਘਰ ਟੈਲੀਫੋਨ ਕਰਨਾ ਹੈ। ਉਹਨਾਂ ਵਿੱਚੋਂ ਇੱਕ ਜਿਹਦੀ ਥੋੜ੍ਹੀ ਥੋੜ੍ਹੀ ਦਾੜ੍ਹੀ ਹੈ ਤੇ ਗੱਲ੍ਹਾਂ ਅੰਦਰ ਨੂੰ ਵੜੀਆਂ ਹੋਈਆਂ ਨੇ, ਮੇਰੇ ਵੱਲ ਤਿੱਖੀਆਂ ਨਜ਼ਰੀਆਂ ਨਾਲ ਤੱਕਦਾ, ਤੂੰ ਕੌਣ ਹੈ? ਮੈਂ ਚੁੱਪ ਰਹਿਣਾ। ਦੂਜਾ ਉਸ ਨੂੰ ਕਹਿੰਦਾ, ਉਹ ਸਾਨੂੰ ਕੀ, ਕੋਈ ਵੀ ਹੋਵੇ, ਮੌਕਾ ਹੈ ਪੈਸੇ ਬਣਾਉਣ ਦਾ, ਬਸ ਪੈਸੇ ਬਣਾਓ, ਕੰਮ ਕਰੋ। ਮੈਨੂੰ ਨੰਬਰ ਪੁੱਛ ਕੇ ਉਹ ਨੰਬਰ ਘੁਮਾਉਣ ਲੱਗਾ। ਬੜੀ ਦੇਰ ਬਾਅਦ ਨੰਬਰ ਮਿਲਦਾ। ਕਿੱਥੋਂ ਬੋਲ ਰਿਹਾ ਹੈ? ਚੰਗਾ ਕੀਤਾ, ਇੱਥੇ ਹੀ ਕਿਤੇ ਜੰਗਲਾਂ ਦੇ ਵਿੱਚ ਚਲਾ ਜਾ, ਜਦ ਤੱਕ ਹਾਲਾਤ ਠੀਕ ਨਹੀਂ ਹੁੰਦੇ ਅੱਗੋਂ ਨਾ ਆਵੀਂ। ਅੱਗੋਂ ਮੈਨੂੰ ਮਾਂ ਦੇ ਜਵਾਬ ਆਏ, ਤੂੰ ਬਸ ਮੁੜੀ ਨਾ ਜਦੋਂ ਤੱਕ ਹਾਲਾਤ ਠੀਕ ਨਹੀਂ ਹੁੰਦੇ। ਇੰਨੀ ਕੁ ਮੇਰੀ ਗੱਲ ਹੁੰਦੀ ਹੈ ਤੇ ਮੈਂ ਉਸ ਨੂੰ ਪੁੱਛਦਾ ਵੀ ਕਿੰਨੇ ਪੈਸੇ। ਮੈਂ ਉਸ ਨੂੰ ਪੁੱਛਦਾ। ਮੈਂ ਜਾਣਦਾ ਹਾਂ ਕਿ ਉਹਨਾਂ ਨੇ ਮੇਰੇ ਤੋਂ ਜੋ ਵੀ ਮਿਲੇਗਾ ਜੇਬ ਦੇ ਵਿੱਚ ਪਾ ਲੈਣਗੇ। ਉਹ ਕਹਿੰਦਾ ਢਾਈ ਸੌ ਰੁਪਏ। ਹੈਂ, ਇੰਨੇ? ਢਾਈ ਸੌ ਰੁਪਏ?
ਅੱਗੋਂ ਬੜਾ ਕਰਖਤ ਆਵਾਜ਼ ਦੇ ਵਿੱਚ ਬੋਲਦਾ, ਉਹ ਇੱਕ ਤਾਂ ਤੇਰਾ ਕੰਮ ਕੀਤਾ, ਉੱਪਰੋਂ ਤੂੰ ਤਾੜਾ ਤਾੜੀ ਕਰਦਾ ਸਾਡੇ ਨਾਲ। ਉਹਨਾਂ ਨੂੰ ਢਾਈ ਸੌ ਰੁਪਏ ਦੇ ਕੇ ਆਉਂਦਿਆਂ ਕਿਸੇ ਨਾਈ ਦੀ ਦੁਕਾਨ ਮੈਂ ਲੱਭਣ ਲੱਗ ਜਾਂਦਾ। ਇੱਕ ਨਾਈ ਨੂੰ ਆਪਣੀ ਕੁਰਸੀ ਅਤੇ ਦੁਕਾਨ ਤੋਂ ਮਿੱਟੀ ਝਾੜ ਕੇ ਵੇਖ ਕੇ ਮੈਂ ਦੁਕਾਨ ਦੇ ਵਿੱਚ ਵੜ ਜਾਂਦਾ। ਨਾਈ ਦੀ ਕੁਰਸੀ ਉੱਤੇ ਬੈਠਿਆਂ ਬਹੁਤ ਅਜੀਬ ਅਤੇ ਆਪਣੇ ਆਪ ਦੇ ਵਿੱਚ ਬਹੁਤ ਹੀਣ ਭਾਵਨਾ ਅਨੁਭਵ ਮੈਨੂੰ ਹੋਣ ਲੱਗ ਪਈ। ਨਾਈ ਪਹਿਲਾਂ ਮੇਰੇ ਚਿਹਰੇ ਵੱਲ ਤੱਕਦਾ ਤੇ ਫੇਰ ਮੇਰੇ ਹੱਥ ਵੱਲ। ਉਹ ਵੀ ਉਸ ਤਰ੍ਹਾਂ ਚੁੱਕਦਿਆਂ ਮੌਕੇ ਦਾ ਫਾਇਦਾ ਉਠਾਉਣ ਦੀ ਨੀਅਤ ਦੇ ਵਿੱਚ ਲੱਗਦਾ ਵੀ ਕਹਿੰਦਾ, ਜਾਨ ਦੀ ਕੋਈ ਕੀਮਤ ਨਹੀਂ ਹੁੰਦੀ, ਐਸਾ ਬਣਾ ਦੇਵਾਂਗਾ ਕਿ ਸ਼ੀਸ਼ੇ ਦੇ ਵਿੱਚ ਮੂੰਹ ਦੇਖ ਕੇ ਆਪਣੇ ਆਪ ਨੂੰ ਵੀ ਤੁਸੀਂ ਪਹਿਚਾਣ ਨਹੀਂ ਸਕੋਗੇ। ਦਾੜ੍ਹੀ ਦਾੜ੍ਹੀ ਬਿਲਕੁਲ ਸਫਾ ਝੱਟ ਕਰ ਦਾਂਗਾ ਤੁਹਾਡੀ। ਉਹਦਾ ਗੱਲ ਸੁਣ ਕੇ ਨਾ, ਉਹਦੀ ਇਹ ਗੱਲ ਸੁਣ ਕੇ ਕਿ ਦਾੜ੍ਹੀ ਸਫਾ ਝੱਟ ਹੋ ਜਾਏਗੀ, ਮਨ ਮੇਰਾ ਉਦਾਸ ਜਿਹਾ ਹੋ ਗਿਆ ਤੇ ਨਾਲੇ ਕ੍ਰੋਧ ਵੀ ਉਬਾਲੇ ਮਾਰਨ ਲੱਗ ਪਿਆ। ਜੀ ਕਰਦਾ ਕਿ ਮਾਰ-ਮਾਰ ਕੇ ਇਹਦਾ ਬੂਥਾ ਇੰਜ ਵਿਗਾੜ ਦੇਵਾਂ ਕਿ ਆਪਣੇ ਆਪ ਨੂੰ ਪਛਾਣ ਨਾ ਸਕੇ, ਤੂੰ ਮੇਰੀ ਪਹਿਚਾਣ ਬਦਲੇਂਗਾ। ਫਿਰ ਮੈਂ ਆਪਣੇ ਗੁੱਸੇ ਤੇ ਕਾਬੂ ਪਾ ਕੇ ਕੁਰਸੀ ਤੋਂ ਉੱਠ ਕੇ ਬਾਹਰ ਸੜਕ ਤੇ ਆ ਜਾਂਦਾ ਹੈ। ਮਨ ਹੀ ਮਨ ਕਹਿੰਦਾ ਹੈ, ਹੁਣ ਵੇਖੀ ਜਾਓ ਜੋ ਹੁੰਦਾ, ਜੋ ਹੈ ਹੁਲੀਆ ਤਾਂ ਹੈ, ਦੇਖੀ ਜਾਓ। ਹੁਣ ਮੈਂ ਜੋ ਹਾਲਾਤ ਨੇ ਉਹਨਾਂ ਕਰਕੇ ਆਪਣੇ ਆਪ ਨੂੰ ਬਦਲ ਤਾਂ ਨਹੀਂ ਦੇਵਾਂਗਾ ਨਾ, ਕਿੰਨੀ ਵਾਰੀ ਬਦਲਾਂਗਾ। ਖੈਰ ਖੈਰ ਤੁਰ ਪੈਂਦਾ ਹਾਂ। ਚਿੱਕੜ ਅਤੇ ਗੰਦਗੀ ਨਾਲ ਭਰੇ ਬੱਸ ਸਟੈਂਡ ਉੱਤੇ ਛੋਟੇ ਆਕਾਰ ਦੀਆਂ ਬੱਸਾਂ ਖੜੀਆਂ ਨੇ। ਇੱਕ ਬੱਸ ਕੰਡਕਟਰ ਹਾਸ਼ੀਮਾਰਾ, ਮਾਦਰੀ ਹੱਟ, ਫੁਨਸ਼ਿਲਿੰਗ ਦੀਆਂ ਸਵਾਰੀਆਂ ਨੂੰ ਹਾਕਾ ਮਾਰ ਰਿਹਾ। ਮਾਦਰੀ ਹਾਟ ਦਾ ਨਾਂ ਸੁਣ ਕੇ ਮੇਰੇ ਕੰਨ ਖੜੇ ਹੋ ਜਾਂਦੇ ਨੇ। ਇਸ ਸਥਾਨ ਉੱਤੇ ਕੁਝ ਵਰ੍ਹੇ ਪਹਿਲਾਂ ਆਪਣੇ ਇੱਕ ਬੰਗਾਲੀ ਮਿੱਤਰ ਦੇ ਨਾਲ ਮੈਂ ਆਇਆ ਸਾਂ। ਮਾਦਰੀ ਹਾਟ ਦੇ ਕਿੰਨੇ ਪੈਸੇ ਭਲਾ? ਮੈਂ ਆਪਣਾ ਬਟੂਆ ਬੋਝੇ ਦੇ ਵਿੱਚੋਂ ਕੱਢਦਾ ਪੁੱਛਿਆ। ਮਾਦਰੀ ਹਾਟ ਜਾਓਗੇ? ਅੱਛਾ, ਕਿਸ ਕੋਲ? ਜਲਦਾਪਾਰਾ ਵਾਈਲਡ ਲਾਈਫ ਸੈਂਕਚੁਰੀ ਜਾਣਾ ਹੈ, ਮੈਂ ਉੱਤਰ ਉਸ ਨੂੰ ਦਿੰਦਾ। ਇਹ ਬਹੁਤ ਚੱਕਰ ਲਾ ਕੇ ਜਾਵੇਗੀ ਬੱਸ ਇਸ ਵਾਈਲਡ ਲਾਈਫ ਸੈਂਕਚੁਰੀ ਦੇਖਣ ਵਾਸਤੇ, ਤੇ ਇਹ ਬੜਾ ਚੱਕਰ ਲੱਗੇਗਾ। ਸਿੱਧੀ ਬੱਸ ਤਾਂ ਬਸ ਇੱਕ ਘੰਟੇ ਬਾਅਦ ਜਾਣੀ ਹੈ ਇੱਥੋਂ। ਚੱਲ ਕੋਈ ਗੱਲ ਨਹੀਂ। ਤੇ ਮੈਂ ਇੰਨੀ ਗੱਲ ਕਹੀ ਤੇ ਮੈਂ ਟਿਕਟ ਲੈ ਕੇ ਬੱਸ ਦੇ ਵਿੱਚ ਬੈਠ ਜਾਂਦਾ। ਬੱਸ ਬੜੀ ਛੋਟੀ ਹੈ, ਸਤਾਈ ਸੀਟਰ, ਜਿਸ ਦੇ ਵਿੱਚ ਘੁਸੜ ਮੁਸੜ ਕੇ ਪੈਂਤੀ ਚਾਲੀ ਬੰਦੇ ਵੜ ਜਾਂਦੇ ਨੇ। ਸਵਾਰੀਆਂ ਖੇਸੀਆਂ ਕੰਬਲਾਂ ਦੀਆਂ ਬੁੱਕਲਾਂ ਮਾਰੀ ਗੁੱਛਾ ਮੁੱਛੇ ਹੋਈ ਬੈਠੀਆਂ ਨੇ ਤੇ ਸਾਰੀ ਬੱਸ ਬੀੜੀਆਂ ਸਿਗਰਟਾਂ ਦੇ ਧੂੰਏਂ ਦੇ ਨਾਲ ਭਰੀ ਹੋਈ ਹੈ। ਹੁਣ ਜੇ ਮੈਂ ਵੀ ਸਿਗਰਟਾਂ ਤਾਂ ਸ਼ਾਇਦ ਇਹਨਾਂ ਨੂੰ ਸ਼ੱਕ ਨਹੀਂ ਪਏਗੀ ਕਿ ਮੈਂ ਕੌਣ ਹਾਂ, ਪਰ ਖੈਰ ਮੈਨੂੰ ਇੰਜ ਕਰਨ ਦੀ ਕੀ ਲੋੜ। ਇਹ ਬਸ ਮੈਂ ਸੋਚ ਹੀ ਰਿਹਾ ਮਨ ਦੇ ਮਨ ਵਿੱਚ, ਕਿਉਂਕਿ ਮੇਰੀ ਪਹਿਚਾਣ ਨਾ ਪਤਾ ਲੱਗੇ ਮੈਂ ਕੌਣ ਹਾਂ, ਨਹੀਂ ਤਾਂ ਫਿਰ ਮਸਲਾ ਹੋਰ ਹੋ ਸਕਦਾ। ਬੱਸ ਅਜੇ ਜੰਗਲ ਦੇ ਵਿੱਚੋਂ ਲੰਘਦੀ ਤੰਗ ਜਿਹੀ ਸੜਕ ਤੋਂ ਹੋ ਕੇ ਚੱਲਦੀ ਜਾ ਰਹੀ ਸੀ। ਕਦੀ ਕਦੀ ਰੁੱਖਾਂ ਨੂੰ ਕੱਟ ਕੇ ਬਣਾਈ ਖੁੱਲੀ ਥਾਂ ਦੇ ਵਿੱਚ ਝੌਂਪੜੀਆਂ ਦੀ ਕੋਈ ਬਸਤੀ ਜਿਹੀ ਦਿਸ ਪੈਂਦੀ। ਕਿਤੇ ਕਿਤੇ ਕਿਸੇ ਸਾਈਨ ਬੋਰਡ ਉੱਤੇ ਬਣੀ ਸ਼ੇਰ ਦੀ ਤਸਵੀਰ ਥੱਲੇ ਬੰਗਾਲੀ ਦੇ ਵਿੱਚ ਕੁਝ ਲਿਖਿਆ ਤੇ ਸੜਕ ਦੇ ਨਾਲ ਨਾਲ ਇੱਕ ਹਾਥੀ ਤੁਰਦਿਆਂ ਵੇਖ ਕੇ ਮੈਨੂੰ ਸਮਝ ਆ ਜਾਂਦਾ ਹੈ ਕਿ ਇਹ ਕੋਈ ਰਿਜ਼ਰਵ ਫਾਰੈਸਟ ਹੈ। ਹੌਲੀ ਹੌਲੀ ਤੁਰਦੀ ਰੁਕਦੀ ਬੱਸ ਚਾਰ ਪੰਜ ਘੰਟਿਆਂ ਬਾਅਦ ਜੰਗਲ ਨੂੰ ਪਾਰ ਕਰਕੇ ਇੱਕ ਬਸਤੀ ਵਿਚਕਾਰ ਆ ਕੇ ਰੁਕ ਜਾਂਦੀ ਹੈ।
ਇੱਥੇ ਕੋਈ ਹਫ਼ਤਾਵਾਰੀ ਹਾਟ ਲੱਗਿਆ ਹੋਇਆ ਹੈ। ਸਾਰਿਆਂ ਦੇ ਨਾਲ ਮੈਂ ਕੁਝ ਖਾਣ ਪੀਣ ਲਈ ਉਤਰ ਜਾਂਦਾ ਹੈ। ਹਾਟ ਦੇ ਵਿੱਚ ਛੋਟੇ-ਛੋਟੇ ਕੱਦ ਦੇ ਆਦਮੀ ਤੀਵੀਆਂ ਫਿਰਦੇ ਨਜ਼ਰ ਆ ਰਹੇ ਨੇ। ਉੱਥੋਂ ਚੱਲ ਕੇ ਜਦ ਬੱਸ ਮਾਦਰੀ ਹਾਟ ਆ ਕੇ ਰੁਕੀ ਤਾਂ ਸ਼ਾਮ ਦੇ ਚਾਰ ਪੰਜ ਵੱਜ ਚੁੱਕੇ ਸਨ। ਮੈਂ ਉੱਤਰ ਕੇ ਚਾਹ ਦੀ ਦੁਕਾਨ ਸਾਹਮਣੇ ਪਏ ਲੱਕੜੀ ਦੇ ਬੈਂਚ ਉੱਤੇ ਬੈਠ ਕੇ ਚਾਹ ਪੀਣ ਲੱਗਦਾ। ਕੋਲ ਹੀ ਤਿੰਨ ਚਾਰ ਮੁੰਡੇ ਬੈਠੇ ਮੇਰੇ ਵੱਲ ਵੇਖਦੇ ਮੇਰੇ ਬਾਰੇ ਆਪਸ ਦੇ ਵਿੱਚ ਗੱਲਾਂ ਕਰਦੇ ਪ੍ਰਤੀਤ ਹੁੰਦੇ ਨੇ। ਸ਼ਾਇਦ ਮੇਰਾ ਵਹਿਮ ਹੋਵੇ, ਪਰ ਲੱਗਦਾ ਹੈ ਕਿ ਮੈਨੂੰ ਮੇਰੇ ਬਾਰੇ ਗੱਲ ਕਰ ਰਹੇ ਸਨ, ਜਾਂ ਮੈਨੂੰ ਲੱਗਦਾ ਹੈ ਕਿ ਮੇਰੇ ਬਾਰੇ ਗੱਲਾਂ ਕਰ ਰਹੇ ਸਨ, ਕਿਉਂਕਿ ਮੇਰੀ ਵਾਸਤੇ ਹਰ ਨਜ਼ਰ ਸ਼ੱਕੀ ਸੀ, ਜਿਵੇਂ ਸਾਰੇ ਮੈਨੂੰ ਦੇਖ ਰਹੇ ਹੋਣ, ਮੇਰੀ ਦਾੜ੍ਹੀ ਨੂੰ ਦੇਖ ਰਹੇ ਹੋਣ। ਹਾਲੇ ਤਾਂ ਮੈਂ ਪੱਗ ਨਹੀਂ ਸੀ ਬੰਨ੍ਹੀ। ਕਿੱਧਰੋਂ ਆਏ ਹੋ? ਇੱਕ ਪੁੱਛਦਾ ਮੈਨੂੰ, ਪੁੱਛ ਹੀ ਲੈਂਦਾ ਕਿ ਕਿੱਧਰੋਂ ਆਏ ਹੋ। ਹੁਣ ਮੈਨੂੰ ਯਕੀਨ ਹੋ ਜਾਂਦਾ ਵਾਕਈ ਮੇਰੀ ਗੱਲ ਕਰ ਰਹੇ ਹੋਣਗੇ। ਤੇ ਦੂਜਾ ਕਹਿੰਦਾ, ਅੱਛਾ ਫਿਰ ਜਾਣਾ ਵੀ ਕਿੱਧਰ ਹੈ ਤੁਸੀਂ? ਕੁਝ ਦੇਰ ਤਾਂ ਮੈਂ ਚੁੱਪ ਰਹਿਣਾ। ਚੁੱਪ ਰਹਿਣ ਤੋਂ ਬਾਅਦ ਦੇ ਵਿੱਚ ਮੈਂ ਫੇਰ ਕਹਿਣਾ ਹੈ ਕਿ ਮੈਂ ਜਲਦਾਪਾਰਾ ਵਾਈਲਡ ਲਾਈਫ ਸੈਂਕਚੁਰੀ ਦੇਖਣ ਆਇਆ। ਮੇਰੇ ਬੋਲਣ ਉੱਤੇ ਸਾਰੇ ਮੈਨੂੰ ਉੱਪਰ ਤੋਂ ਲੈ ਕੇ ਥੱਲੇ ਵੱਲ ਤੱਕਦੇ ਨੇ। ਮੈਂ ਜਾਣਦਾ ਮੈਂ ਜਾਣਦਾ ਕਿ ਇਸ ਵੇਲੇ ਮੇਰੇ ਬਾਰੇ ਕੀ ਸੋਚ ਰਹੇ ਹੋਣਗੇ, ਅੰਦਾਜ਼ੇ ਲਾ ਰਹੇ ਹੋਣਗੇ। ਅੱਛਾ, ਸੈਂਕਚੁਰੀ ਵੇਖਣ ਆਉਣ ਵਾਲਿਆਂ ਵਾਂਗ ਨਾ ਤਾਂ ਮੇਰੇ ਕੋਲ ਕੈਮਰਾ ਹੈ ਤੇ ਨਾ ਹੀ ਦੂਰਬੀਨ ਤੇ ਨਾ ਹੀ ਸੂਰਤ ਸ਼ਕਲ, ਕਿਉਂਕਿ ਜਦੋਂ ਟੂਰਿਸਟ ਵਿਜ਼ਟਰ ਆਉਂਦੇ ਨੇ ਤਾਂ ਉਹਨਾਂ ਦਾ ਇੱਕ ਆਪਣਾ ਅੰਦਾਜ਼ ਹੁੰਦਾ ਹੈ। ਮੈਂ ਉਸ ਅੰਦਾਜ਼ ਦੇ ਵਿੱਚ ਬਿਲਕੁਲ ਵੀ ਨਹੀਂ ਸਾਂ। ਇਸ ਤੋਂ ਬਾਅਦ ਦੇ ਵਿੱਚ ਫਿਰ ਉਹ ਆਪਣੀ ਆਪਸ ਦੇ ਵਿੱਚ ਆਪਣੀ ਭਾਸ਼ਾ ਦੇ ਵਿੱਚ ਗੱਲਾਂ ਕਰਨ ਲੱਗ ਪਏ। ਮੈਂ ਇਹਨਾਂ ਦੀ ਬੰਗਾਲੀ ਭਾਸ਼ਾ ਤਾਂ ਕੁਝ ਕੁਝ ਤਾਂ ਸਮਝਦਾ ਹਾਂ, ਕਿਉਂਕਿ ਪਹਿਲਾਂ ਵੀ ਆਇਆ ਹਾਂ, ਮੇਰਾ ਦੋਸਤ ਵੀ ਹੈ, ਕੁਝ ਗੱਲਾਂ ਮੈਂ ਇਹਨਾਂ ਦੀਆਂ ਸਮਝ ਲੈਂਦਾ। ਵੈਸੇ ਗੱਲਾਂ ਤੋਂ ਇਹ ਮੈਨੂੰ ਨਕਸਲਵਾਦੀ ਕਿਸਮ ਦੇ ਬੰਦੇ ਲੱਗਦੇ ਸਨ। ਇਹਨਾਂ ਵਿੱਚੋਂ ਇੱਕ ਕਹਿੰਦਾ ਹੈ ਕਿ ਜਿਸ ਦੇ ਅਰਥ ਕੁਝ ਇਸ ਤਰ੍ਹਾਂ ਸਮਝ ਆਉਂਦੇ ਨੇ ਕਿ ਐਵੇਂ ਨਾ ਬੋਲੀ ਜਾਓ, ਠੀਕ ਹੈ, ਕੋਈ ਵੀ ਹੋਵੇ ਯਾਰ, ਅਸੀਂ ਕੀ ਲੈਣਾ। ਇੰਜ ਲੱਗਦਾ ਕਿ ਜਿਵੇਂ ਇਸ ਤਰ੍ਹਾਂ ਬੋਲ ਰਹੇ ਹੋਣ, ਜਿਵੇਂ ਅੰਦਾਜ਼ਾ ਲਾ ਰਹੇ ਹੋਣ, ਜਿਵੇਂ ਸ਼ਾਇਦ ਕੁਛ ਕੁਛ ਕਰਨਾ ਵੀ ਚਾਹੁੰਦੇ ਹੋਣ, ਪਰ ਇੱਕ ਨੇ ਇਹ ਕਹਿ ਦਿੱਤਾ ਕੋਈ ਵੀ ਹੋਵੇ ਯਾਰ, ਠੀਕ ਹੈ, ਅਸੀਂ ਕੀ ਲੈਣਾ। ਖੈਰ, ਜਲਦਾਪਾਰਾ ਸੈਂਕਚੁਅਰੀ ਦਾ ਰੈਸਟ ਹਾਊਸ ਇੱਥੋਂ ਅੱਠ ਦਸ ਕਿਲੋਮੀਟਰ ਅੰਦਰ ਹੈ। ਅੰਦਰ ਜਾਨਵਰਾਂ ਦਾ ਖਤਰਾ ਹੋਣ ਕਰਕੇ ਸ਼ਾਇਦ ਰਿਕਸ਼ਾ ਨਹੀਂ ਸੀ ਜਾਂਦਾ। ਹੁਣ ਜੇਬ ਦੇ ਵਿੱਚ ਪੈਸੇ ਵੀ ਘਟਦੇ ਜਾ ਰਹੇ ਸਨ, ਪਰ ਫੇਰ ਵੀ ਮੈਨੂੰ ਅੰਦਰ ਜਾਣ ਲਈ ਟੈਕਸੀ ਦੇ ਪੰਜਾਹ ਰੁਪਏ ਖਰਚਣੇ ਪੈਂਦੇ ਸਨ। ਟੈਕਸੀ ਵਿੱਚ ਬੈਠ ਕੇ ਰੈਸਟ ਹਾਊਸ ਵੱਲ ਜਾਂਦਿਆਂ ਸੋਚ ਰਿਹਾ ਸਾਂ ਕਿ ਇੱਥੇ ਰਹਿਣ ਲਈ ਪੰਜ ਸੱਤ ਦਿਨ ਲਈ ਕਮਰਾ ਮਿਲ ਜਾਏ ਤਾਂ ਖਤਰੇ ਵਾਲੇ ਦਿਨ ਬੇਫਿਕਰੀ ਦੇ ਨਾਲ ਗੁਜ਼ਰ ਜਾਣਗੇ ਤੇ ਫਿਰ ਮੈਂ ਵਾਪਸ ਚਲਾ ਜਾਵਾਂਗਾ। ਸੰਘਣੇ ਜੰਗਲ ਵਿਚਕਾਰ ਖੁੱਲ੍ਹੀ ਥਾਵੇਂ ਲੱਕੜੀ ਦਾ ਬਣਿਆ ਦੋ ਮੰਜ਼ਿਲਾ ਡਾਕ ਬੰਗਲਾ, ਇੱਕ ਪਾਸੇ ਕਾਮਿਆਂ ਦੇ ਕੁਆਟਰ ਅਤੇ ਹਾਥੀਆਂ ਦੇ ਵਾੜੇ। ਤਿੰਨ ਚਾਰ ਵਰੇ ਪਹਿਲਾਂ ਜਦੋਂ ਮੈਂ ਇੱਥੇ ਆਇਆ ਸਾਂ ਉਦੋਂ ਮੈਂ ਇਹ ਰੈਸਟ ਹਾਊਸ ਵੇਖਿਆ ਸੀ, ਪਰ ਇਸ ਦੇ ਆਲੇ ਦੁਆਲੇ ਦਾ ਵਾਤਾਵਰਣ ਬਦਲਿਆ ਹੋਇਆ ਲੱਗਾ। ਰੈਸਟ ਹਾਊਸ ਦੇ ਸਾਹਮਣੇ ਵੱਡੀਆਂ ਵੱਡੀਆਂ ਲਿਸ਼ਕਦੀਆਂ ਕਾਰਾਂ ਦਿਸ ਰਹੀਆਂ ਤੇ ਕੁਝ ਹੋਰ ਆ ਵੀ ਰਹੀਆਂ ਸਨ ਉਧਰ ਨੂੰ।
ਰੈਸਟ ਹਾਊਸ ਦੇ ਕੇਅਰ ਟੇਕਰ ਦੇ ਨਾਲ ਮੈਂ ਕਮਰੇ ਬਾਰੇ ਗੱਲ ਕਰਦਾ। ਉਹ ਪੁੱਛਦਾ ਕਿ ਤੁਸੀਂ ਪਰਮਿਟ ਲੈ ਕੇ ਆਏ ਹੋ? ਮੈਂ ਪਰਮਿਟ ਦੀ ਗੱਲ ਸੁਣੀ ਤੇ ਮੇਰੇ ਨਾ ਕਹਿਣ ਉੱਤੇ ਉਹ ਮੈਨੂੰ ਉੱਥੋਂ ਵਾਪਸ ਚਲੇ ਜਾਣ ਲਈ ਕਹਿੰਦਾ, ਪਰ ਮੈਂ ਜਾਂਦਾ ਨਹੀਂ। ਤੇ ਇੱਕ ਪਾਸੇ ਖੜਾ ਹੋ ਕੇ ਕਦੇ ਹਾਥੀਆਂ ਤੇ ਕਦੇ ਜੰਗਲ ਦੇ ਵਿੱਚ ਬਣੀ ਉੱਚੀ ਸਾਰੀ ਮਚਾਨ ਦੇ ਵੱਲ ਵੇਖਣ ਲੱਗਦਾ। ਮੈਂ ਵੇਖਿਆ ਕਿ ਇਹਨਾਂ ਕਾਰਾਂ ਵਿੱਚੋਂ ਉਤਰਨ ਵਾਲੇ ਸੋਹਣੀਆਂ ਸੋਹਣੀਆਂ ਕੁੜੀਆਂ, ਚਾਹ ਦੇ ਬਗਾਨਾਂ ਦੇ ਮਾਲਕ, ਐਕਟਰ, ਐਕਟਰਸ ਆਦਿ ਹਨ, ਵੱਡੇ ਵੱਡੇ ਲੋਕ। ਬਹੁਤ ਸਾਰੇ ਪਰਮਿਟ ਆ ਕੇ ਲੈ ਕੇ ਆ ਰਹੇ ਸਨ। ਜੋ ਬਿਨਾਂ ਪਰਮਿਟ ਦੇ ਆਏ ਉਹਨਾਂ ਤੋਂ ਕੁਝ ਲੈ ਦੇ ਕੇ ਕਮਰੇ ਮਿਲ ਜਾਂਦੇ ਸਨ, ਕੁਝ ਲੈ ਦੇ ਕੇ ਕਮਰੇ। ਸ਼ਾਇਦ ਮੇਰੀ ਹੈਸੀਅਤ ਨਹੀਂ ਸੀ ਇਸ ਵੇਲੇ ਕੁਝ ਲੈ ਦੇ ਲੈਣ ਦੇਣ ਕਰਨ ਦਾ। ਹਨੇਰਾ ਪੈ ਗਿਆ। ਇਸੇ ਹੀ ਸਿਲਸਿਲੇ ਦੇ ਵਿੱਚ ਹਨੇਰਾ ਪੈ ਗਿਆ ਤਾਂ ਕੇਅਰ ਟੇਕਰ ਘੋਸ਼ ਬਾਬੂ ਮੇਰੇ ਵੱਲ ਬੜੀ ਪ੍ਰਸ਼ਨ ਭਰੀਆਂ ਤੇ ਭੈੜੀਆਂ ਜਿਹੀਆਂ ਨਜ਼ਰਾਂ ਦੇ ਨਾਲ ਤੱਕਦਾ ਹੈ। ਹੁਣ ਸਥਿਤੀ ਇਹ ਹੈ ਕਿ ਉਹ ਮੈਨੂੰ ਵਾਪਸ ਚਲੇ ਜਾਣ ਲਈ ਵੀ ਮਜਬੂਰ ਨਹੀਂ ਕਰ ਸਕਦਾ। ਜੇ ਵਾਪਸ ਜਾਂਦਿਆਂ ਰਸਤੇ ਦੇ ਵਿੱਚ ਮੈਨੂੰ ਕਿਸੇ ਜੰਗਲੀ ਜਾਨਵਰ ਨੇ ਮਾਰ ਸੁੱਟਿਆ ਤਾਂ ਦੋਸ਼ ਤਾਂ ਸਾਰੇ ਦਾ ਸਾਰਾ ਦੋਸ਼ ਉਹਦੇ ਉੱਤੇ ਆਉਣਾ ਸੀ। ਹੁਣ ਮੈਨੂੰ ਨਹੀਂ ਸੀ ਭੇਜ ਸਕਦਾ, ਮੈਨੂੰ ਇਸ ਗੱਲ ਦਾ ਪਤਾ ਸੀ। ਇਸ ਕਾਰਨ ਮੈਨੂੰ ਇੱਕ ਰਾਤ ਇੱਥੇ ਰਹਿਣ ਲਈ ਕਿਸੇ ਸਰਵੈਂਟ ਕੁਆਟਰ ਵਿੱਚ ਸੌਣ ਦੀ ਥਾਂ ਮਿਲ ਜਾਂਦੀ ਹੈ। ਮੱਛਰਾਂ ਕਾਰਨ ਮੈਂ ਸਾਰੀ ਰਾਤ ਸੌਂ ਨਹੀਂ ਸਕਿਆ। ਜਦੋਂ ਸਵੇਰ ਹੁੰਦੀ ਹੈ, ਅਗਲੀ ਸਵੇਰ ਇੱਕ ਕਾਰ ਵਿੱਚ ਲਿਫਟ ਲੈ ਕੇ ਮੈਂ ਮੁੜ ਮਾਦਰੀ ਹਾਟ ਦੀ ਚਾਹ ਦੀ ਦੁਕਾਨ ਉੱਤੇ ਪਹੁੰਚ ਜਾਂਦਾ ਜਿੱਥੇ ਪਹਿਲਾਂ ਗਿਆ ਸੀ। ਇੱਥੇ ਮੁੰਡੇ ਮੇਰੇ ਵੱਲ ਬਿਟਰ ਬਿਟਰ ਤੱਕ ਰਹੇ ਸਨ। ਮੇਰੇ ਚਾਹ ਪੀਂਦਿਆਂ ਨਾ ਮੇਰੇ ਚਾਹ ਪੀਂਦਿਆਂ ਤੇ ਪਕੌੜੇ ਖਾਂਦਿਆਂ ਇੱਕ ਬੰਗਾਲੀ ਮੁੰਡਾ ਮੇਰੇ ਕੋਲ ਆ ਬੈਠਦਾ ਹੈ। ਅੱਛਾ, ਤੁਸੀਂ ਇੱਥੇ ਜੰਗਲੀ ਜਾਨਵਰ ਵੇਖਣ ਆਏ ਸੀ, ਹਨਾ? ਮੈਂ ਉਸ ਨੂੰ ਕਿਹਾ ਹਾਂ। ਤੇ ਪੁੱਛਦਾ ਮੈਨੂੰ, ਅੱਛਾ ਕੁਝ ਦੱਸਿਆ? ਤੇ ਮੈਂ ਕਿਹਾ ਹਾਂ। ਅੱਛਾ, ਕੀ ਕੀ ਦੇਖਿਆ ਤੁਸੀਂ ਇੱਥੇ? ਮਿੱਲਾਂ ਅਤੇ ਚਾਹ ਦੇ ਬਗਾਨਾਂ ਦੇ ਮਾਲਕ, ਨਾਲ ਛੋਕਰੀਆਂ, ਐਕਟਰ, ਐਕਟਰੈਸ। ਮੈਂ ਉਸ ਨੂੰ ਕਹਿੰਦਾ ਮੈਂ ਦੇਖੇ ਨੇ ਵੱਡੇ ਵੱਡੇ ਲੋਕ, ਵੱਡੇ ਵੱਡੀ ਸੈਲੀਬ੍ਰਿਟੀਜ਼। ਇਹ ਤਾਂ ਜੀ ਇੱਥੇ ਐਸ਼ ਊਸ਼ ਕਰਨ ਆਉਂਦੇ ਨੇ। ਇਸ ਤਰ੍ਹਾਂ ਦੀਆਂ ਦੀਆਂ ਕੁਝ ਹੋਰ ਗੱਲਾਂ ਵੀ ਕਰਦਾ ਤੇ ਇਹਨਾਂ ਲੋਕਾਂ ਨੂੰ ਗਾਲਾਂ ਵੀ ਕੱਢਦਾ ਰਿਹਾ ਸੀ। ਇਹ ਤਾਂ ਲੋਕ ਬਸ ਐਵੇਂ ਐਸ਼ ਪ੍ਰਸਤੀ ਦੇ ਵਿੱਚ ਇੱਥੇ ਆਉਂਦੇ ਨੇ, ਇਹ ਚੀਜ਼ਾਂ ਦੇਖਣ ਵਾਲੀਆਂ ਥੋੜਾ ਨੇ। ਲੱਗਦਾ ਇਹ ਵੀ ਕੋਈ ਨਕਸਲਵਾਦੀ ਕਿਸਮ ਦਾ ਹੀ ਆਦਮੀ ਹੈ। ਮੈਨੂੰ ਇਹ ਵੀ ਲੱਗਿਆ ਕਿ ਮੇਰੀਆਂ ਗੱਲਾਂ ਬਾਤਾਂ, ਮੇਰੇ ਬੋਲਣ ਦੇ ਲਹਿਜ਼ੇ ਤੋਂ ਇਸਨੇ ਪਛਾਣ ਲਿਆ ਸੀ ਕਿ ਮੈਂ ਪੰਜਾਬੀ ਹਾਂ ਤੇ ਇਹ ਵੀ ਸ਼ਾਇਦ ਇਸਨੇ ਭਾਂਪ ਲਿਆ ਸੀ ਕਿ ਮੈਂ ਸਿੱਖ ਹਾਂ, ਸਰਦਾਰ ਹਾਂ। ਪਰ ਫਿਰ ਵੀ ਉਸਨੇ ਸਿੱਧੇ ਤੌਰ ਤੇ ਇਸ ਬਾਰੇ ਨਾ ਮੇਰੇ ਤੋਂ ਪੁੱਛਿਆ ਤੇ ਨਾ ਹੀ ਕੁਝ ਕਿਹਾ। ਕਾਫੀ ਦੇਰ ਗੱਲਾਂ ਕਰਦੇ ਰਹਿਣ ਤੋਂ ਬਾਅਦ ਉਹ ਕਹਿੰਦਾ ਹੈ ਕਿ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਜੰਗਲਾਂ ਤੇ ਆਦਿਵਾਸੀਆਂ ਦੇ ਵਿੱਚ ਬਹੁਤ ਰੁਚੀ ਹੈ, ਬਹੁਤ ਤੁਸੀਂ ਦਿਲਚਸਪੀ ਰੱਖਦੇ ਹੋ। ਇਸ ਮਾਦਰੀ ਹਾਟ ਤੋਂ ਚਾਲੀ ਪੰਜਾਹ ਕਿਲੋਮੀਟਰ ਉੱਤੇ ਭੂਟਾਨ ਦਾ ਇੱਕ ਸੀਮਾਵਰਤੀ ਸ਼ਹਿਰ ਫੁਨ ਸ਼ਿਵਲਿੰਗ ਹੈ, ਬਹੁਤ ਸੋਹਣਾ ਭੂਟਾਨੀ ਸੱਭਿਅਤਾ। ਫਿਰ ਉਹ ਮੈਨੂੰ ਫੁਨ ਸ਼ਿਵਲਿੰਗ ਤੋਂ ਪੰਦਰਾਂ ਸੋਲਾਂ ਕਿਲੋਮੀਟਰ ਦੂਰ ਜੰਗਲਾਂ ਤੇ ਪਹਾੜੀਆਂ ਵਿਚਕਾਰ ਘਿਰੇ ਇੱਕ ਟੋਟੋ ਨਾਂ ਦੇ ਜੰਗਲੀ ਕਬੀਲੇ ਬਾਰੇ ਵੀ ਦੱਸਦਾ ਹੈ।
ਜਦੋਂ ਮੈਨੂੰ ਦੱਸਦਾ ਤੇ ਨਾਲ ਹੀ ਮੈਨੂੰ ਪੁੱਛਦਾ, ਤੁਸੀਂ ਉੱਥੇ ਜਾਣਾ ਚਾਹੋਗੇ? ਕਿਉਂਕਿ ਮੈਨੂੰ ਪਤਾ ਹੈ ਤੁਸੀਂ ਮਿੱਲਾਂ ਤੇ ਚਾਹਾਂ ਦੇ ਬਗਾਨਾਂ ਦੇ ਮਾਲਕ ਨਾਲ ਸੋਹਣੀਆਂ ਸੋਹਣੀਆਂ ਛੋਕਰੀਆਂ, ਕੁੜੀਆਂ, ਐਕਟਰ ਐਕਟਰਸਾਂ ਨੂੰ ਦੇਖਣ ਨਹੀਂ ਆਏ, ਤੁਸੀਂ ਤਾਂ ਕੁਝ ਹੋਰ ਦੇਖਣਾ ਚਾਹੁੰਦੇ ਹੋ। ਮੈਨੂੰ ਲੱਗਦਾ ਤੁਹਾਡੀ ਦਿਲਚਸਪੀ ਇਹਨਾਂ ਜੰਗਲਾਂ ਦੇ ਵਿੱਚ ਹੈ, ਆਦਿਵਾਸੀਆਂ ਦੇ ਵਿੱਚ ਹੈ, ਇਹ ਤੁਹਾਡੇ ਵਾਸਤੇ ਜਗ੍ਹਾ ਚੰਗੀ ਹੋਏਗੀ, ਤੁਸੀਂ ਇੱਥੇ ਜਾਣਾ ਚਾਹੋਗੇ? ਵੀ ਹੁਣ ਜਾਣਾ ਤਾਂ ਮੈਂ ਚਾਹਾਂਗਾ। ਮੈਂ ਦੇਖਣਾ ਵੀ ਚਾਹੁੰਦਾ ਸੀ, ਮੈਨੂੰ ਆਦਿਵਾਸੀ ਕਬੀਲਿਆਂ ਬਾਰੇ ਜਾਣਨ ਦੇ ਵਿੱਚ ਦਿਲਚਸਪੀ ਤੇ ਬੇਸ਼ੱਕ ਸੀ ਥੋੜ੍ਹੀ ਬਹੁਤ, ਪਰ ਜ਼ਿਆਦਾ ਫਾਇਦਾ ਆਪਣੀ ਸੁਰੱਖਿਆ ਪੱਖੋਂ ਵੀ ਮੈਨੂੰ ਨਜ਼ਰ ਆ ਰਿਹਾ ਸੀ, ਕਿਤੇ ਮੈਨੂੰ ਕੁਝ ਹੋ ਨਾ ਜਾਏ। ਇਹ ਆਦਿਵਾਸੀ ਲੋਕ ਸੱਭਿਅਤਾ ਤੋਂ ਕੋਹਾਂ ਦੂਰ, ਤੇ ਮੈਂ ਉੱਤੋਂ ਮੇਰਾ ਹੁਲੀਆ ਦੇਖ, ਮੈਨੂੰ ਦੇਖ ਕੇ ਸ਼ਾਇਦ ਪਤਾ ਨਹੀਂ ਕੀ ਸਮਝਣ, ਕੀ ਕਰ ਦੇਣ ਮੈਨੂੰ। ਮੈਨੂੰ ਆਪਣੀ ਸੁਰੱਖਿਆ ਜ਼ਿਆਦਾ, ਇਹ ਪੱਖ ਜ਼ਿਆਦਾ ਨਜ਼ਰ ਆ ਰਿਹਾ ਸੀ। ਮੈਂ ਉਸ ਨੂੰ ਕਹਿ ਦਿੱਤਾ ਵੀ ਹਾਂ ਮੈਂ ਜਾਣਾ ਤਾਂ ਚਾਹਾਂਗਾ, ਪਰ ਕਿਵੇਂ ਜਾਵਾਂਗਾ, ਉੱਥੇ ਰਹਾਂਗਾ ਕਿੱਥੇ, ਮੈਨੂੰ ਤਾਂ ਕੁਝ ਵੀ ਨਹੀਂ ਪਤਾ ਕਿ ਉੱਥੇ ਕੁਝ ਰਹਿਣ ਵਾਸਤੇ ਕੁਝ ਰੈਸਟ ਹਾਊਸ ਬਣੇ ਹੁੰਦੇ ਨੇ ਵਗੈਰਾ ਵਗੈਰਾ। ਉਹ ਇਹੀ ਤਾਂ ਮੈਂ ਦੱਸਣ ਲੱਗਿਆ ਹਾਂ, ਇਹੀ ਤਾਂ ਮੈਂ ਤੁਹਾਨੂੰ ਦੱਸਣ ਲੱਗਿਆ, ਤੁਸੀਂ ਜਾਓ ਉੱਥੇ, ਰਹਿਣਾ ਕਿੱਥੇ, ਉਹ ਟਿਕਾਣਾ ਤੁਹਾਨੂੰ ਮੈਂ ਦੱਸਦਾ। ਉੱਥੇ ਇੱਕ ਮੇਰੀ ਬਹੁਤ ਨਜ਼ਦੀਕੀ ਜਾਣਕਾਰ ਰਹਿੰਦੀ ਹੈ, ਸੁਨੰਦਾ ਹੈ ਉਸਦਾ ਨਾਮ, ਕੁੜੀ ਹੈ, ਇੱਕ ਡਿਸਪੈਂਸਰੀ ਦੇ ਵਿੱਚ ਕੰਮ ਕਰਦੀ ਹੈ। ਮੈਂ ਵੈਸੇ ਵੀ ਕਈ ਚਿਰਾਂ ਤੋਂ ਉਹਦੇ ਵੱਲ ਨਹੀਂ ਜਾ ਸਕਿਆ, ਜਾਣਦੀ ਹੈ ਮੈਨੂੰ, ਪਰ ਮੈਂ ਨਹੀਂ ਜਾ ਸਕਿਆ ਉੱਧਰ। ਤੇ ਮੈਂ ਉਸਦੇ ਨਾਂ ਤੁਹਾਨੂੰ ਇੱਕ ਖੱਤ ਦੇਣਾ ਉਸਦੇ ਨਾਂ ਤੇ ਖੱਤ ਦੇ ਦਿੰਦਾ, ਤੇ ਤੁਸੀਂ ਬੜੇ ਆਰਾਮ ਦੇ ਨਾਲ ਉੱਥੇ ਰਹਿ ਸਕਦੇ ਹੋ, ਜਾ ਕੇ ਤੁਸੀਂ ਉਸਨੂੰ ਖੱਤ ਦੇ ਦਿਓ, ਉਸਨੂੰ ਪਤਾ ਲੱਗ ਜਾਏਗਾ ਤੇ ਤੁਸੀਂ ਉੱਥੇ ਰਹਿ ਸਕਦੇ ਹੋ। ਮੇਰਾ ਹਾਲ ਚਾਲ ਨਾਲੇ ਤੁਸੀਂ ਦੱਸ ਦੇਣਾ। ਕਹਿੰਦਿਆਂ ਕਹਿੰਦਿਆਂ ਉਸਦੀਆਂ ਅੱਖਾਂ ਦੇ ਵਿੱਚ ਇੱਕ ਖਾਸ ਤਰ੍ਹਾਂ ਦੀ ਚਮਕ ਜਿਹੀ ਵੀ ਆ ਗਈ ਸੀ, ਮੈਂ ਦੇਖ ਰਿਹਾ ਸੀ। ਉਹ ਖੱਤ ਦੀ ਜਦੋਂ ਉਸਨੇ ਗੱਲ ਕੀਤੀ ਤਾਂ ਮੈਂ ਮਹਿਸੂਸ ਕਰ ਰਿਹਾ ਸੀ ਕਿ ਖੱਤ ਦਾ ਮਜ਼ਮੂਨ ਕੀ ਹੋਏਗਾ, ਮੇਰੇ ਬਾਰੇ ਤਾਂ ਹੋਏਗਾ, ਪਰ ਇਸ ਤੋਂ ਇਲਾਵਾ ਕੀ ਹੋਏਗਾ। ਜਿਵੇਂ ਉਸਦੀਆਂ ਅੱਖਾਂ ਚਮਕ ਬੋਲ ਰਹੀਆਂ ਹੋਣ, ਦੱਸ ਰਹੀਆਂ ਹੋਣ। ਉਸਦੇ ਸੁਨੰਦਾ ਨਾਂ ਨਾਲ ਕਿਸ ਤਰ੍ਹਾਂ ਦੇ ਸੰਬੰਧ ਨੇ ਸੁਨੰਦਾ ਦੇ ਨਾਲ, ਮੈਂ ਅੰਦਾਜ਼ਾ ਜਿਹਾ ਲਾਉਣ ਲੱਗਦਾ। ਆਪਾਂ ਸੋਚਦੇ ਹਾਂ ਅਕਸਰ ਇਨਸਾਨ ਇਸ ਤਰ੍ਹਾਂ ਹੀ ਕਰਦਾ, ਭਲਾ ਕਿਵੇਂ ਜਾਣਦਾ ਹੋਏਗਾ ਸੁਨੰਦਾ ਨੂੰ? ਜਿਸ ਕੁੜੀ ਦਾ ਨਾਂ ਲੈ ਕੇ ਇਹ ਖੱਤ ਲਿਖਣ ਦੀ ਗੱਲ ਕਰਦਾ ਹੈ, ਬੜਾ ਖੁਸ਼ ਵੀ ਹੁੰਦਾ ਹੈ। ਮੈਂ ਅੰਦਾਜ਼ੇ ਲਾਉਣਾ। ਇਸ ਤੋਂ ਬਾਅਦ ਬੰਗਾਲੀ ਭਾਸ਼ਾ ਦੇ ਵਿੱਚ ਖੱਤ ਲਿਖ ਕੇ ਉਹ ਮੈਨੂੰ ਦੇ ਦਿੰਦਾ ਹੈ ਤੇ ਟੋਟੋਪਾੜਾ ਪਹੁੰਚਣ ਦਾ ਰਸਤਾ ਵੀ ਮੈਨੂੰ ਸਮਝਾ ਦਿੰਦਾ ਹੈ ਜੀ, ਇੱਧਰੋਂ ਜਾ ਕੇ ਇੱਧਰੋਂ ਸਿੱਧੇ ਹੋ ਜਾਣਾ ਤੇ ਬਸ ਮੈਂ ਉਸੇ ਰਸਤੇ ਤੁਰ ਪੈਣਾ। ਇੱਕ ਬੱਸ ਵਿੱਚ ਬੈਠ ਕੇ ਮੈਂ ਫੁਨ ਸ਼ਿਵਲਿੰਗ ਜਾ ਉਤਰਦਾ ਤੇ ਇੱਕ ਆਦਮੀ ਤੋਂ ਟੋਟੋਪਾੜਾ ਵੱਲ ਜਾਣ ਦਾ ਰਸਤਾ ਪੁੱਛਦਾ। ਜਿੰਨਾ ਕੁ ਉਸਨੇ ਦੱਸਤਾ ਸੀ ਮੈਨੂੰ ਦੱਸਤਾ ਸੀ, ਅੱਗੇ ਮੈਨੂੰ ਪੁੱਛਣਾ ਪੈਣਾ ਸੀ। ਟੋਟੋਪਾੜਾ, ਇਹ ਜਦੋਂ ਉਸਨੇ ਸੁਣਿਆ ਕਿ ਵੀ ਇਹ ਟੋਟ ਕਬੀਲੇ ਦੇ ਲੋਕ ਬਹੁਤ ਖਤਰਨਾਕ ਨੇ, ਨਰਭਕਸ਼ੀ, ਉਸ ਪਾਸੇ ਕੋਈ ਨਹੀਂ ਜਾਂਦਾ ਜੀ, ਕੋਈ ਰਸਤਾ ਨਹੀਂ ਪੁੱਛਦਾ, ਤੁਸੀਂ ਮੈਨੂੰ ਪੁੱਛ ਰਹੇ ਹੋ, ਹੈਰਾਨ ਹੈਰਾਨ ਮੈਂ ਹੈਰਾਨ ਹਾਂ, ਪਰ ਉਧਰ ਤਾਂ ਕੋਈ ਜਾਂਦਾ ਨਹੀਂ, ਮੇਰੇ ਕੁਝ ਉੱਥੇ ਜਾਣਕਾਰ ਰਹਿੰਦੇ ਨੇ ਜੀ, ਮੈਂ ਤਾਂ ਰਸਤਾ ਪੁੱਛ ਰਿਹਾ ਜੀ। ਠੀਕ ਹੈ ਜੀ।
ਠੀਕ ਹੈ, ਉਹ ਬੋਲਦਾ ਵੀ ਜੇ ਤੁਹਾਡੇ ਜਾਣਕਾਰ ਰਹਿੰਦੇ ਨੇ, ਠੀਕ ਹੈ, ਤੁਹਾਡੀ ਜਿਵੇਂ ਮਰਜ਼ੀ ਮੈਂ ਤੁਹਾਨੂੰ ਦੱਸ ਦਿੰਦਾ। ਉਹ ਜੋ ਰਸਤਾ ਜਾ ਰਿਹਾ ਹੈ ਤੀਸਤਾ ਨਦੀ ਦੇ ਵੱਲ, ਉਹਨੇ ਇੰਜ ਕਿਹਾ ਜਿਵੇਂ ਮੌਤ ਦੇ ਮੂੰਹ ਦੇ ਵਿੱਚ ਜਾ ਰਿਹਾ ਹੋਵਾਂ। ਮੈਂ ਡਰ ਗਿਆ ਉਸ ਦੀ ਗੱਲ ਸੁਣ ਕੇ ਵੀ ਬਾਈ ਜੋ ਮੇਰੀ ਗੱਲ ਸੀ, ਜੋ ਮੈਂ ਸੋਚ ਰਿਹਾ ਸੀ ਕਿ ਉੱਥੇ ਮੇਰੀ ਸੁਰੱਖਿਆ ਰਹੇਗੀ ਜਾਂ ਨਹੀਂ ਰਹੇਗੀ ਕਿ ਇਸ ਇਹਨਾਂ ਆਦਿਵਾਸੀਆਂ ਲੋਕਾਂ ਦੇ ਵਿੱਚ, ਤੇ ਉਸ ਨੂੰ ਭਲਾ ਮੈਂ ਕਿਵੇਂ ਸਮਝਾਵਾਂ ਕਿ ਮੈਂ ਮੌਤ ਦੇ ਮੂੰਹ ਵਿੱਚੋਂ ਨਿਕਲ ਕੇ ਜਾ ਰਿਹਾ, ਕਿ ਜੇ ਉਹ ਮੈਨੂੰ ਇਹ ਕਹਿ ਰਿਹਾ ਕਿ ਉਧਰ ਮੌਤ ਹੈ ਤਾਂ ਜਿੱਧਰੋਂ ਮੈਂ ਆਇਆ ਹਾਂ, ਜੋ ਹਾਲਾਤਾਂ ਦੇ ਵਿੱਚੋਂ ਆਇਆ ਹਾਂ, ਮੈਂ ਉੱਥੋਂ ਵੀ ਮੌਤ ਦੇ ਮੂੰਹ ਚੋਂ ਹੀ ਨਿਕਲ ਕੇ ਆਇਆ ਹਾਂ। ਅੱਗੇ ਦਾ ਰਸਤਾ ਮੈਨੂੰ ਉਸ ਬੰਗਾਲੀ ਸ਼ਬੀਰ ਮੋਂਡਲ ਨੇ ਸਮਝਾ ਦਿੱਤਾ ਹੋਇਆ ਸੀ। ਉਹ ਸ਼ਬੀਰ ਮੋਂਡਲ ਉਹੀ ਮੁੰਡਾ ਸੀ ਜਿਸ ਨੇ ਖੱਤ ਲਿਖਿਆ ਸੀ। ਉਸਨੇ ਮੈਨੂੰ ਦੱਸਿਆ ਹੋਇਆ ਸੀ ਕਿ ਆ ਖੱਤ ਲੈ ਲਓ, ਜਦੋਂ ਬੱਸ ਉਤਰੇਗੀ ਉਸ ਤੋਂ ਬਾਅਦ ਦੇ ਵਿੱਚ ਕਿਵੇਂ ਕਿਵੇਂ ਜਾਣਾ। ਤੇ ਮੈਨੂੰ ਥੋੜ੍ਹੀ ਥੋੜ੍ਹੀ ਤਸਵੀਰ ਮੇਰੇ ਜ਼ਿਹਨ ਦੇ ਵਿੱਚ ਸੀ ਜਿਵੇਂ ਉਸ ਮੁੰਡੇ ਨੇ, ਖੱਤ ਵਾਲੇ ਮੁੰਡੇ ਸ਼ਬੀਰ ਮੋਂਡਲ ਨੇ ਮੈਨੂੰ ਸਮਝਾਇਆ ਸੀ। ਨਦੀ ਵਿੱਚ ਉਸ ਵੇਲੇ ਪਾਣੀ ਬਹੁਤ ਘੱਟ ਸੀ ਤੇ ਪਾਟ ਬਹੁਤ ਚੌੜਾ। ਪਾਣੀ ਕਈ ਧਾਰਾਵਾਂ ਦੇ ਵਿੱਚ ਵਗਦਾ ਹੋਇਆ, ਕਦੀ ਰੇਤ ਆ ਜਾਂਦੀ, ਕਦੀ ਪਾਣੀ। ਕਿਤੇ ਪੈਂਟ ਉੱਤੇ ਕਰਕੇ ਪਾਣੀ ਦੀ ਧਾਰ ਉੱਚੋਂ ਲੰਘਦਾ ਤੇ ਜਿੱਥੇ ਕਿਤੇ ਡੂੰਘਾ ਹੁੰਦਾ ਉੱਥੋਂ ਕੰਮ ਚਲਾਊ ਲੱਕੜੀ ਦੇ ਪੁਲ ਰਾਹੀਂ ਚੱਲ ਪੈਂਦਾ। ਚਾਰ ਪੰਜ ਕਿਲੋਮੀਟਰ ਚੌੜੀ ਨਦੀ ਦੇ ਪਾਟ ਨੂੰ ਪਾਰ ਕਰਨ ਤੋਂ ਬਾਅਦ ਪਹਾੜੀ ਦੀ ਚੜ੍ਹਦੀ ਚੜ੍ਹਦੀ ਇੱਕ ਪਗਡੰਡੀ ਉੱਤੇ ਤੁਰਨ ਲੱਗਦਾ। ਜਿਉਂ-ਜਿਉਂ ਅੱਗੇ ਵਧਦਾ ਨਾ, ਜਿਉਂ-ਜਿਉਂ ਅੱਗੇ ਵਧਦਾ, ਜਿਉਂ-ਜਿਉਂ ਅੱਗੇ ਵਧਦਾ ਪਗਡੰਡੀ ਸੌੜੀ ਤੇ ਜੰਗਲ ਘਣਾ ਹੁੰਦਾ ਜਾ ਰਿਹਾ, ਸੰਘਣਾ। ਕਈ ਘੰਟੇ ਤੁਰਦਾ ਰਿਹਾ। ਸੂਰਜ ਛਿਪਣ ਤੇ ਆ ਗਿਆ, ਪਰ ਟੋਟੋ ਪਾੜਾ ਪਰ ਟੋਟੋ ਪਾੜਾ ਦਾ ਨਿਸ਼ਾਨ ਵੀ ਅਜੇ ਮੈਨੂੰ ਨਜ਼ਰ ਨਹੀਂ ਸੀ ਆ ਰਿਹਾ। ਆਦਮੀ ਤਾਂ ਕੀ, ਇਸ ਰਸਤੇ ਤੇ ਕੋਈ ਜਾਨਵਰ ਵੀ ਨਹੀਂ ਸੀ ਜਾਂਦਾ ਦਿਸਦਾ। ਭੁੱਖ ਲੱਗੀ ਹੋਈ ਤੇ ਤੌਖਲਾ ਵੀ ਵੱਧ ਰਿਹਾ ਸੀ, ਡਰ ਉੱਤੋਂ ਲੱਗ। ਬੇਸ਼ੱਕ ਜਿਨ੍ਹਾਂ ਹਾਲਾਤਾਂ 'ਚੋਂ ਮੈਂ ਆਇਆ ਸੀ ਉਹ ਵੀ ਖਤਰਨਾਕ ਸਨ, ਪਰ ਇੱਧਰ ਵੀ ਤਾਂ ਖਤਰਾ ਸੀ ਨਾ ਮੂਹਰੇ। ਹਨੇਰਾ ਪੈਣ ਤੋਂ ਕੁਝ ਦੇਰ ਪਹਿਲਾਂ ਰਸਤੇ ਦੇ ਵਿੱਚ ਕੁਝ ਪਾਲਤੂ ਸੂਰ, ਫਿਰ ਕੁਝ ਕੁੱਕੜ ਕੁਕੜੀਆਂ ਨਜ਼ਰ ਆਉਂਦੇ। ਹੁਣ ਮੈਨੂੰ ਬਸਤੀ ਦੇ ਨੇੜੇ ਹੋਣ ਦੀ ਆਸ ਜਿਹੀ ਨਜ਼ਰ ਆਈ, ਜਿਵੇਂ ਜਿਵੇਂ ਮੈਨੂੰ ਕੁਝ ਜਾਨਵਰ ਨਜ਼ਰ ਆਏ, ਜਿਵੇਂ ਉਹ ਪਾਲਤੂ ਜਿਹੇ ਹੋਣ। ਮੈਂ ਸੋਚ ਰਿਹਾ ਸਾਂ ਸੋਚ ਰਿਹਾ ਸਾਂ ਬਸਤੀ ਦੇ ਨੇੜੇ ਹੋਣ ਦੀ ਆਸ ਨਜ਼ਰ ਆਉਂਦੀ ਹੈ ਤੇ ਅਚਾਨਕ ਇੱਕ ਫਿਲਮੀ ਦ੍ਰਿਸ਼ ਦੀ ਤਰ੍ਹਾਂ ਜੰਗਲ ਵਿਚਕਾਰ ਘਿਰਿਆ ਬਾਂਸਾਂ ਦੀਆਂ ਝੌਂਪੜੀਆਂ ਦੇ ਨਾਲ ਭਰਿਆ ਟੋਟੋ ਪਾੜਾ ਦਾ ਮੈਨੂੰ ਪਿੰਡ ਦਿਖਾਈ ਦਿੰਦਾ ਹੈ, ਪੂਰੇ ਦਾ ਪੂਰਾ ਪਿੰਡ। ਅਚਾਨਕ ਮੈਂ ਦੇਖਦਾ ਬਸ ਝੌਂਪੜੀਆਂ ਜਿਹੀਆਂ, ਬਾਂਸ, ਲੱਕੜ, ਜਿਵੇਂ ਜਿਵੇਂ ਝੌਂਪੜੀਆਂ ਹੁੰਦੀਆਂ ਨੇ ਇਸੇ ਤਰ੍ਹਾਂ ਹੀ ਅਚਾਨਕ ਹੀ ਜਿਵੇਂ ਪੂਰੇ ਦਾ ਪੂਰਾ ਪਿੰਡ ਵਸਿਆ ਹੋਵੇ। ਇੱਥੇ ਇੱਕ ਝੌਂਪੜੀ, ਹਲਕੀ ਹਲਕੀ ਕਿਤੇ ਕੋਈ ਰੋਸ਼ਨੀ ਨਜ਼ਰ ਆ ਰਹੀ ਹੈ, ਪਿੰਡ ਮੈਨੂੰ ਦਿਖਾਈ ਦੇਣ ਲੱਗਦਾ। ਰਸਤਾ ਵੀ ਚੌੜਾ ਹੋ ਗਿਆ। ਰਸਤੇ ਦੇ ਦੋਵੇਂ ਪਾਸੇ ਧਰਤੀ ਤੋਂ ਅੱਠ ਦਸ ਫੁੱਟ ਉੱਠੀਆਂ ਮੋਟੇ ਬਾਂਸਾਂ ਦੇ ਸਹਾਰੇ ਖੜੀਆਂ ਝੌਂਪੜੀਆਂ ਦੇ ਸਾਹਮਣੇ ਟੋਟੋ ਕਬੀਲੇ ਦੀਆਂ ਤੀਵੀਆਂ ਬੱਚੇ ਮੇਰੇ ਉਹ ਮੇਰੇ ਓਪਰੇ ਆਦਮੀ ਵੱਲ ਬੜੀ ਹੈਰਾਨੀ ਭਰੀਆਂ ਨਜ਼ਰਾਂ ਦੇ ਨਾਲ ਤੱਕ ਰਹੇ ਸਨ। ਦੇਖ ਰਹੇ ਨੇ ਵੀ ਇਹ ਦਾੜ੍ਹੀ ਵਾਲਾ ਭਾਈ ਭਲਾ ਕੌਣ ਹੋਏਗਾ, ਕਿੱਥੋਂ ਆ ਗਿਆ ਅਚਾਨਕ? ਉਹਨਾਂ ਦਾ ਤਾਂ ਹੁਲੀਆ ਹੀ ਹੋਰ ਸੀ, ਉਹ ਲੋਕ ਹੀ ਹੋਰ ਸਨ। ਅਚਾਨਕ ਮੇਰੇ ਵੱਲ ਦੇਖ ਰਹੇ ਸਨ। ਮੇਰਾ ਡਰ ਵੀ ਵੱਧ ਰਿਹਾ ਸੀ, ਪਤਾ ਨਹੀਂ ਕੀ ਸੋਚਣਗੇ ਮੇਰੇ ਵੱਲ, ਕਿਵੇਂ ਕੀ ਉਹਨਾਂ ਦਾ ਰਵੱਈਆ ਹੋਏਗਾ। ਤੀਵੀਆਂ ਦੇ ਤੇੜ ਲੁੰਗੀਆਂ, ਸਿਰ ਉੱਤੇ ਰੁਮਾਲ ਜਿਹਾ ਬੰਨਿਆ ਹੋਇਆ।
ਇੱਕ ਆਦਮੀ ਖੜਾ ਨਜ਼ਰ ਆਉਣ ਤੇ ਮੈਂ ਉਸ ਤੋਂ ਫਟਾਫਟ ਸੁਨੰਦਾ ਬਾਰੇ ਪੁੱਛਦਾ, ਜਿਵੇਂ ਉਸ ਮੁੰਡੇ ਨੇ ਮੈਨੂੰ ਸਮਝਾਇਆ ਸੀ, ਖੱਤ ਵਾਲੇ ਮੁੰਡੇ ਨੇ। ਉਸ ਦੀ ਗੱਲ ਮੈਨੂੰ ਸਮਝ ਨਹੀਂ ਆ ਰਹੀ ਸੀ, ਜਿਵੇਂ ਉਹ ਕੀ ਕਹਿ ਰਿਹਾ ਸੀ ਮੈਨੂੰ ਨਹੀਂ ਪਤਾ, ਉਹ ਆਪਣੇ ਆਦਿਵਾਸੀ ਕਬੀਲਿਆਂ ਦੀ ਭਾਸ਼ਾ ਦੇ ਵਿੱਚ ਕੁਝ ਗੱਲ ਕਰ ਰਿਹਾ ਸੀ। ਫਿਰ ਮੈਂ ਉਸ ਨੂੰ ਡਿਸਪੈਂਸਰੀ, ਹਸਪਤਾਲ, ਡਾਕਟਰ ਆਦਿ ਸ਼ਬਦਾਂ ਨਾਲ ਹੀ ਪੁੱਛਿਆ, ਥੋੜਾ ਪੁੱਛਣਾ ਚਾਹਿਆ ਕਿਉਂਕਿ ਡਿਸਪੈਂਸਰੀ ਦੇ ਵਿੱਚ ਕੰਮ ਕਰਦੀ ਸੀ। ਉਸ ਨੂੰ ਡਾਕਟਰ ਕਿਹਾ, ਕਦੀ ਹਸਪਤਾਲ ਕਿਹਾ, ਕਦੀ ਡਿਸਪੈਂਸਰੀ ਕਿਹਾ। ਆਊ ਆਊ ਕਰਕੇ ਉਹ ਮੈਨੂੰ ਸੁਣਦਾ ਰਿਹਾ। ਉਹ ਹਾਂ ਦੇ ਵਿੱਚ ਸਿਰ ਹਿਲਾਉਂਦਾ ਹੋਇਆ ਅੱਗੇ ਤੁਰੀ ਜਾਣ ਲਈ ਇਸ਼ਾਰਾ ਕਰਦਾ ਰਿਹਾ। ਸ਼ਾਇਦ ਉਹ ਸਮਝ ਗਿਆ ਸੀ, ਸ਼ਾਇਦ। ਬਸਤੀ ਦੇ ਬਿਲਕੁਲ ਅੰਤ ਉੱਤੇ ਇੱਟਾਂ ਦਾ ਬਣਿਆ ਇੱਕ ਪੱਕਾ ਮਕਾਨ ਦਿਸਦਾ ਤੇ ਮੈਂ ਸਮਝ ਜਾਂਦਾ ਮੈਂ ਸਮਝ ਜਾਂਦਾ ਕਿ ਇਹ ਡਿਸਪੈਂਸਰੀ ਤੋਂ ਇਲਾਵਾ ਹੋਰ ਕੁਝ ਹੋ ਨਹੀਂ ਸਕਦਾ। ਡਿਸਪੈਂਸਰੀ ਇਹੀ ਹੋ ਸਕਦੀ ਹੈ, ਸਰਕਾਰ ਦੀ ਮਲਕੀਅਤ। ਆਹ ਤਾਂ ਸਾਰੇ ਆਦਿਵਾਸੀ ਲੋਕ ਨੇ ਤੇ ਜੇ ਪੱਕਾ ਹੈ ਤਾਂ ਬਸ ਇਹੀ ਹੋ ਸਕਦਾ। ਤੇ ਮੈਂ ਸਮਝ ਜਾਂਦਾ ਹੈ ਮਕਾਨ ਦਾ ਇੱਕ ਛੋਟਾ ਜਿਹਾ ਬਰਾਂਡਾ ਹੈ ਤੇ ਦੋ ਦਰਵਾਜ਼ੇ। ਮੈਂ ਇੱਕ ਦਰਵਾਜ਼ੇ ਉੱਤੇ ਦਸਤਕ ਦਿੰਦਾ, ਦਰਵਾਜ਼ਾ ਖੜਕਾਉਣਾ ਹੈ। ਕੁਝ ਦੇਰ ਬਾਅਦ ਦਰਵਾਜ਼ਾ ਖੁੱਲਦਾ ਹੈ ਤੇ ਅੰਦਰੋਂ ਇੱਕ ਪੰਦਰਾਂ ਸੋਲਾਂ ਵਰ੍ਹਿਆਂ ਦੀ ਕੁੜੀ ਮੈਨੂੰ ਸਾਹਮਣੇ ਨਜ਼ਰ ਆਉਂਦੀ ਹੈ, ਦਿਸਦੀ ਹੈ। ਮੈਂ ਸੋਚ ਰਿਹਾ ਵੀ ਭਾਈ ਜਿਸ ਹਿਸਾਬ ਦੇ ਨਾਲ ਉਹ ਮੁੰਡੇ ਦੀ ਉਮਰ ਹੈ ਜਿਸ ਨੇ ਖਤ ਦਿੱਤਾ ਸੁਨੰਦਾ ਦੇ ਨਾਮ, ਇਹ ਸੁਨੰਦਾ ਨਹੀਂ ਹੋ ਸਕਦੀ, ਇੰਨੀ ਹਲਕੀ ਉਮਰ ਦੀ ਸੁਨੰਦਾ ਨਹੀਂ ਹੋ ਸਕਦੀ। ਮੈਂ ਸੋਚਦਾ ਹਾਂ ਤੇ ਮੈਂ ਉਸ ਤੋਂ ਸੁਨੰਦਾ ਦੀਦੀ ਬਾਰੇ ਪੁੱਛਦਾ। ਜਦੋਂ ਪੁੱਛਿਆ ਤੇ ਉਹ ਵਾਪਸ ਪਰਤ ਜਾਂਦੀ ਹੈ ਤੇ ਕੁਝ ਦੇਰ ਬਾਅਦ ਇੱਕ ਅਠਾਈ ਤੀਹ ਕੁ ਵਰ੍ਹਿਆਂ ਦੀ ਤੀਵੀਂ ਨੂੰ ਲੈ ਕੇ ਆ ਜਾਂਦੀ ਹੈ। ਹਾਂ, ਇਸ ਕੁੜੀ ਨੂੰ ਮੈਂ, ਇਸ ਔਰਤ ਨੂੰ ਮੈਂ ਸੁਨੰਦਾ ਕਹਿ ਸਕਦਾ ਹਾਂ ਕਿਉਂਕਿ ਜਿਸ ਹਿਸਾਬ ਦੇ ਨਾਲ ਮੁੰਡੇ ਨੇ ਖਤ ਦਿੱਤਾ ਸੀ ਉਸ ਦੀ ਉਮਰ ਦਾ ਅੰਦਾਜ਼ਾ ਲਾ ਕੇ। ਤੁਸੀਂ ਸੁਨੰਦਾ ਦੀਦੀ ਹੋ? ਇਹ ਕਹਿੰਦਿਆਂ ਮੈਂ ਸ਼ਬੀਰ ਮੋਂਡਲ ਦਾ ਦਿੱਤਾ ਖਤ ਉਸ ਨੂੰ ਫੜਾ ਦਿੰਦਾ ਹਾਂ, ਜਿਵੇਂ ਉਸ ਮੁੰਡੇ ਨੇ ਮੈਨੂੰ ਕਿਹਾ ਸੀ ਸ਼ਬੀਰ ਨੇ ਕਿ ਜਾ ਕੇ ਸੁਨੰਦਾ ਦੇ ਹੱਥ ਖਤ ਫੜਾ ਦਿਓ। ਉਹ ਖਤ ਫੜ ਲੈਂਦੀ ਹੈ ਤੇ ਕੁਝ ਪਲ ਮੇਰੇ ਵੱਲ, ਮੇਰੇ ਹੱਥ ਦੇ ਵਿੱਚ ਫੜੇ ਹੈਂਡਬੈਗ ਅਤੇ ਮੇਰੇ ਧੂੜ ਭਰੇ ਕੱਪੜਿਆਂ ਤੇ ਪੈਰਾਂ ਵੱਲ ਵੇਖਦੀ ਹੈ। ਉਤਸੁਕਤਾ ਹੁੰਦੀ ਹੈ ਉਸ ਨੂੰ, ਉਸ ਦੇ ਕਾਰਨ ਮੇਰਾ ਦਿਲ ਜ਼ੋਰ-ਜ਼ੋਰ ਦੇ ਨਾਲ ਧੜਕ ਰਿਹਾ। ਮੈਨੂੰ ਨਹੀਂ ਪਤਾ ਹੁਣ ਕੀ ਹੋਏਗਾ। ਉਹ ਪੱਤਰ ਨੂੰ ਅਜੇ ਖੋਲਦੀ ਨਹੀਂ ਤੇ ਨਾ ਹੀ ਪੜ੍ਹਦੀ ਹੈ, ਬਸ ਮੇਰੇ ਵੱਲ ਬਿਟਰ ਬਿਟਰ ਤੱਕਦੀ ਹੈ, ਉੱਪਰੋਂ ਲੈ ਕੇ ਥੱਲੇ ਤੱਕ, ਕਦੀ ਮੇਰੀ ਦਾੜ੍ਹੀ ਦੇ ਵੱਲ, ਕਦੀ ਮੇਰੇ ਬੈਗ ਦੇ ਵੱਲ। ਇੰਨਾ ਕੁ ਸਮਝ ਜਾਂਦੀ ਹੈ ਕੋਈ ਯਾਤਰੂ ਬੰਦਾ। ਸ਼ਾਇਦ ਉਹ ਸ਼ਾਇਦ ਮੇਰੀ ਮੌਜੂਦਗੀ ਦੇ ਵਿੱਚ ਉਹ ਨਹੀਂ ਪੜ੍ਹਨਾ ਚਾਹੁੰਦੀ ਉਹ ਖੱਤ। ਕੋਈ ਪਿਆਰ ਮੁਹੱਬਤ ਦਾ ਚੱਕਰ ਹੋ ਸਕਦਾ ਵੀ, ਕੋਈ ਖੱਤ ਮੇਰੇ ਸਾਹਮਣੇ ਕਿਉਂ ਪੜ੍ਹੇਗਾ, ਕਿਉਂਕਿ ਮੈਂ ਅੰਦਾਜ਼ਾ ਵੀ ਕੁਝ ਇਸ ਤਰ੍ਹਾਂ ਹੀ ਲਗਾ ਰਿਹਾ ਸੀ। ਬਾਕੀ ਮੈਨੂੰ ਪਤਾ ਨਹੀਂ ਸੀ ਉਸਨੇ ਮੇਰੇ ਜ਼ਿਕਰ ਕੀਤੇ ਤੋਂ ਬਿਨਾਂ ਉਸਨੇ ਕੀ ਲਿਖਿਆ ਸੀ। ਫਿਰ ਉਹ ਬੜੀ ਟੁੱਟੀ ਫੁੱਟੀ ਹਿੰਦੀ ਜੇ ਬੋਲਦੀ ਹੈ, ਅੰਦਰ ਲੰਘ ਆਓ। ਬੜੀ ਟੁੱਟੀ ਫੁੱਟੀ ਹਿੰਦੀ ਦੇ ਵਿੱਚ ਸਮਝ ਜਾਂਦੀ ਹੈ ਕਿ ਇਹ ਬੰਦਾ ਬੰਗਾਲੀ ਨਹੀਂ।
ਨਿੱਕੇ ਜਿਹੇ ਕੋਰੀਡੋਰ ਦੇ ਵਿੱਚ ਲੰਘ ਕੇ ਉਹ ਹੱਥ ਦੇ ਧੱਕੇ ਦੇ ਨਾਲ ਇੱਕ ਦਰਵਾਜ਼ਾ ਖੋਲ੍ਹਦੀ ਹੈ ਤੇ ਮੈਨੂੰ ਉਸ ਦਰਵਾਜ਼ੇ ਦੇ ਵਿੱਚੋਂ ਇੱਕ ਕਮਰੇ ਦੇ ਵਿੱਚ ਜਾਣ ਦੇ ਵੱਲ ਇਸ਼ਾਰਾ ਕਰ ਦਿੰਦੀ ਹੈ, ਤੁਸੀਂ ਇੱਧਰ ਜਾਓ। ਜਿਵੇਂ ਵੀ ਉਸ ਨੂੰ ਟੁੱਟੀ ਫੁੱਟੀ ਹਿੰਦੀ ਆਉਂਦੀ ਹੈ। ਮੈਂ ਜਾਂਦਾ ਤੇ ਦੇਖਦਾ ਕਿ ਕਮਰੇ ਦੇ ਵਿੱਚ ਇੱਕ ਤਖਤਪੋਸ਼ ਹੈ, ਇੱਕ ਕੁਰਸੀ ਅਤੇ ਇੱਕ ਛੋਟਾ ਜਿਹਾ ਮੇਜ਼। ਮੈਂ ਤਖਤਪੋਸ਼ ਉੱਤੇ ਬੈਠ ਕੇ ਆਪਣੇ ਬੂਟ ਉਤਾਰਦਾ ਤੇ ਫਿਰ ਆਪਣੀ ਥਕਾਵਟ ਮਿਟਾਉਣ ਲਈ ਤਖਤਪੋਸ਼ ਉੱਤੇ ਲੰਮਾ ਪੈ ਜਾਂਦਾ। ਥੋੜ੍ਹੀ ਦੇਰ ਬਾਅਦ ਛੋਟੀ ਕੁੜੀ ਪਰਦਾ ਚੁੱਕ ਕੇ ਅੰਦਰ ਆਉਂਦੀ ਹੈ ਤੇ ਤਖਤਪੋਸ਼ ਉੱਤੇ ਭੂਟਾਨੀ ਨਮੂਨੇ ਦਾ ਗਲੀਚਾ ਵਿਛਾ ਕੇ ਸਿਰਹਾਣਾ ਅਤੇ ਕੰਬਲ ਰੱਖ ਕੇ ਚਲੀ ਜਾਂਦੀ ਹੈ, ਬੋਲਦੀ ਕੁਝ ਨਹੀਂ। ਕੁਝ ਦੇਰ ਬਾਅਦ ਇੱਕ ਟਰੇ ਦੇ ਵਿੱਚ ਚਾਹਦਾਨੀ ਅਤੇ ਬਿਸਕੁਟ ਲਈ ਉਹ ਵੱਡੀ ਤੀਵੀਂ ਜਾਣੀ ਸੁਨੰਦਾ, ਜਿਸ ਨੂੰ ਮੈਂ ਸੁਨੰਦਾ ਹੀ ਸਮਝਦਾ ਸਾਂ, ਸੁਨੰਦਾ ਹੀ ਹੋਏਗੀ, ਅੰਦਰ ਆਉਂਦੀ ਹੈ ਤੇ ਟਰੇ ਮੇਜ਼ ਤੇ ਰੱਖ ਕੇ ਕੁਰਸੀ ਉੱਤੇ ਬਹਿ ਜਾਂਦੀ ਹੈ। ਕੇਤਲੀ ਵਿੱਚੋਂ ਪਿਆਲੇ ਦੇ ਵਿੱਚ ਚਾਹ ਉਲਟਾਉਂਦਿਆਂ ਮੈਨੂੰ ਲੱਗਦਾ ਹੈ ਕਿ ਮੇਰੇ ਨਾਲ ਗੱਲਾਂ ਕਰਨਾ ਚਾਹੁੰਦੀ ਹੈ। ਸ਼ਾਇਦ ਉਸਨੇ ਖੱਤ ਪੜ੍ਹ ਲਿਆ ਹੋਵੇਗਾ। ਖੱਤ ਪੜ੍ਹਨ ਤੋਂ ਬਾਅਦ ਮੇਰੇ ਨਾਲ ਕੁਝ ਗੱਲਾਂ ਕਰਨੀਆਂ ਚਾਹੁੰਦੀ ਹੋਵੇਗੀ। ਮੈਂ ਕੁਝ ਕੁਝ ਸੁਰੱਖਿਅਤ ਮਹਿਸੂਸ ਕਰ ਰਿਹਾ ਸਾਂ, ਮੇਰਾ ਡਰ ਨਿਕਲ ਗਿਆ ਸੀ। ਮੈਂ ਉਸ ਨਾਲ ਗੱਲਾਂ ਵੀ ਕੀਤੀਆਂ, ਉਸ ਨੂੰ ਆਪਣੀ ਆਦਿਵਾਸੀਆਂ ਬਾਰੇ ਰੁਚੀ ਅਤੇ ਟੋਟੋ ਲੋਕਾਂ ਬਾਰੇ ਵੀ ਦੱਸਿਆ। ਪੁੱਛਦਾ ਹਾਂ ਕਿਸ ਤਰ੍ਹਾਂ ਦੇ ਲੋਕ ਨੇ, ਕੌਣ ਨੇ ਇਹ, ਮੈਂ ਜਾਣਨਾ ਚਾਹੁੰਦਾ ਹਾਂ ਕਿਉਂਕਿ ਮੇਰੀ ਰੁਚੀ ਵੀ ਸੀ ਇਹਨਾਂ ਚੀਜ਼ਾਂ ਦਾ ਇੱਕ ਦਸਤਾਵੇਜ਼ ਬਣਾ ਕੇ ਰੱਖਾਂ ਆਪਣੇ ਕੋਲ। ਉਹਨਾਂ ਦੀ ਡਿਸਪੈਂਸਰੀ ਬਾਰੇ ਵੀ ਕੁਝ ਸਵਾਲ ਕਰਦਾ ਹਾਂ, ਕੀ ਕੰਮ ਕਰਦੇ ਨੇ, ਕਿਵੇਂ ਕਰਦੇ ਨੇ, ਕੀ ਟੋਟੋ ਦੇ ਲੋਕ ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰਦੇ ਨੇ। ਉਸ ਦੀ ਟੁੱਟੀ ਫੁੱਟੀ ਹਿੰਦੀ ਤੋਂ ਮੈਨੂੰ ਜੋ ਕੁਝ ਵੀ ਸਮਝ ਆਉਂਦਾ ਹੈ ਕਿ ਉਹ ਇਹ ਹੈ ਕਿ ਡਿਸਪੈਂਸਰੀ ਈਸਾਈ ਮਿਸ਼ਨਰੀਆਂ ਨੇ ਬਣਾਈ ਹੋਈ ਹੈ, ਈਸਾਈ ਮਿਸ਼ਨਰੀਆਂ ਨੇ, ਖਾਸ ਇਹਨਾਂ ਟੋਟੋ ਲੋਕਾਂ ਦੇ ਇਲਾਜ ਵਾਸਤੇ। ਬਿਮਾਰਾਂ ਦੀ ਦੇਖਭਾਲ ਤੋਂ ਇਲਾਵਾ ਇਹਨਾਂ ਨੂੰ ਹੋਰ ਕਈ ਤਰ੍ਹਾਂ ਦੇ ਕੰਮ ਸਿਖਾਉਂਦੇ ਨੇ, ਇਹਨਾਂ ਦੀ ਸਹਾਇਤਾ ਵੀ ਕਰਦੇ ਨੇ ਤੇ ਵਗੈਰਾ ਵਗੈਰਾ, ਇਸ ਤਰ੍ਹਾਂ ਦਾ ਕੰਮ ਹੈ। ਤੇ ਮੈਨੂੰ ਹੁਣ ਪਤਾ ਲੱਗ ਗਿਆ ਸੀ ਇਹ ਪੱਕੀ ਬਿਲਡਿੰਗ ਕੋਈ ਸਰਕਾਰੀ ਨਹੀਂ ਹੈ, ਬਲਕਿ ਈਸਾਈ ਮਿਸ਼ਨਰੀਆਂ ਲੋਕਾਂ ਨੇ ਬਣਾਈ ਹੋਈ ਸੀ। ਤੇ ਮੈਂ ਉਸ ਨੂੰ ਪੁੱਛਦਾ ਕਿ ਤੁਸੀਂ ਇੱਥੇ ਦੋਵੇਂ, ਉਹ ਹਲਕੀ ਜਿਹੀ ਵੀ ਕੁੜੀ ਉਹਦੇ ਬਾਰੇ ਜ਼ਿਕਰ ਕਰਦਾ ਕਿ ਤੁਸੀਂ ਬਸ ਦੋਵੇਂ ਇਕੱਲੀਆਂ ਰਹਿੰਦੇ ਹੋ ਇੱਥੇ? ਉਹ ਕਹਿੰਦੇ ਹਾਂ, ਅਸੀਂ ਦੋਵੇਂ ਇਕੱਲੀਆਂ ਹੀ ਰਹਿੰਦੇ ਹਾਂ ਇੱਥੇ। ਤੁਹਾਨੂੰ ਇਹਨਾਂ ਟੋਟੋ ਦੇ ਆਦਿਵਾਸੀ ਲੋਕਾਂ ਦੇ ਵਿੱਚ ਡਰ ਨਹੀਂ ਲੱਗਦਾ? ਮੈਨੂੰ ਤਾਂ ਬੜਾ ਡਰ ਸੀ, ਮੈਨੂੰ ਤਾਂ ਬੜੀ ਘਬਰਾਹਟ ਸੀ ਕਿ ਨਾ ਆਦਿਵਾਸੀਆਂ ਲੋਕਾਂ ਦੇ ਵਿੱਚ ਆ ਕੇ ਪਤਾ ਨਹੀਂ ਕੀ ਕਰ ਦੇਣਗੇ, ਤੁਸੀਂ ਤਾਂ ਫਿਰ ਕੁੜੀਆਂ ਹੋ, ਨੌਜਵਾਨ ਹੋ, ਤੁਹਾਨੂੰ ਡਰ ਨਹੀਂ ਲੱਗਦਾ? ਲੈ ਡਰ ਕਾਹਦਾ, ਡਰ ਇੱਥੇ ਕਾਹਦਾ ਹੋਣਾ, ਬਸ ਮੈਂ ਡਿਸਪੈਂਸਰੀ ਦੇ ਵਿੱਚ ਕੰਮ ਕਰਦੀ ਹਾਂ। ਹੁਣ ਡਰ ਇਹਨਾਂ ਜੰਗਲਾਂ ਤੋਂ, ਇਹਨਾਂ ਜਾਨਵਰਾਂ ਤੋਂ, ਇਹਨਾਂ ਅਸੱਭਿਆ ਲੋਕਾਂ ਤੋਂ, ਸੱਭਿਅਤਾ ਤੋਂ ਕੋਹਾਂ ਦੂਰ ਤੁਸੀਂ ਰਹਿੰਦੇ ਹੋ। ਜਿੱਥੋਂ ਮੈਂ ਆਇਆ, ਜਿੱਥੋਂ ਮੈਂ ਆਇਆ ਸੱਭਿਅਤਾ ਹੀ ਸੱਭਿਅਤਾ ਹੈ, ਹਰ ਪਾਸੇ ਸੱਭਿਅਤਾ। ਪਰ ਇੱਥੇ ਇਹ ਅਸੱਭਿਆ ਲੋਕ, ਆਦਿਵਾਸੀ ਲੋਕ, ਜੰਗਲੀ ਲੋਕ, ਤੁਹਾਨੂੰ ਇਹਨਾਂ ਤੋਂ ਡਰ ਨਹੀਂ ਲੱਗਦਾ? ਇਹ ਜੰਗਲ ਦੇ ਵਿੱਚ ਰਹਿਣ ਵਾਲੇ ਨੇ, ਪਰ ਅਸੱਭਿਆ ਦਾ ਭਾਵ ਠੀਕ ਹੈ। ਉਹ ਕਹਿੰਦੀ ਵੀ ਜੰਗਲ, ਮੈਂ ਮੰਨਦੀ ਹਾਂ ਕਿ ਜੰਗਲ ਦੇ ਵਿੱਚ ਰਹਿਣ ਵਾਲੇ ਨੇ, ਜਾਨਵਰ ਵੀ ਹੈ ਇੱਥੇ, ਪਰ ਅਸੱਭਿਆ ਦਾ ਭਾਵ ਮੈਂ ਸਮਝ ਨਹੀਂ ਸਕੀ। ਤੁਸੀਂ ਸੱਭਿਅਕ ਤੇ ਅਸੱਭਿਅਕ ਨੂੰ ਕਿਵੇਂ ਵੱਖ ਕਰੋਗੇ, ਮੈਂ ਇਹ ਨਹੀਂ ਸਮਝ ਸਕੀ। ਮੈਨੂੰ ਤਾਂ ਇਹ ਲੋਕ ਬਹੁਤ ਭੋਲੇ ਭਾਲੇ ਬੱਚਿਆਂ ਵਰਗੇ ਲੱਗਦੇ ਨੇ।
ਜਿਵੇਂ ਕਹੀ ਜਾਓ ਮੰਨੀ ਮੁੰਨੀ ਜਾਂਦੇ ਨੇ, ਨਹੀਂ ਵੀ ਸਮਝ ਲੱਗਦੀ ਤਾਂ ਹੋ ਹੋ ਹਾ ਹਾ ਕਰਕੇ ਫਿਰ ਵੀ ਮੰਨ ਜਾਂਦੇ ਨੇ। ਮੈਨੂੰ ਸਮਝ ਨਹੀਂ ਲੱਗੀ ਕਿ ਤੁਸੀਂ ਕਿਹਨਾਂ ਲੋਕਾਂ ਨੂੰ ਸੱਭਿਅਕ ਕਹਿੰਦੇ ਹੋ ਤੇ ਕਿਹਨਾਂ ਨੂੰ ਅਸੱਭਿਅਕ ਕਹਿੰਦੇ ਹੋ। ਉਸਨੇ ਇਹ ਸਵਾਲ ਮੇਰੇ ਉੱਤੇ ਦਾਗ ਦਿੱਤਾ। ਖੈਰ ਖੈਰ ਇਸ ਦਾ ਜਵਾਬ ਤਾਂ ਮੈਂ ਕੀ ਦੇਣਾ ਸੀ, ਜੋ ਮੈਂ ਕਹਿਣਾ ਸੀ ਉਹ ਮੈਂ ਕਹਿ ਚੁੱਕਾ ਸੀ। ਕੁਝ ਕੁਝ ਇਸ ਤਰ੍ਹਾਂ ਵੀ ਸਮਝ ਆਇਆ ਕਿ ਇਸ ਦਾ ਪਤੀ ਕੁਝ ਮਹੀਨੇ ਜਾਂ ਵਰ੍ਹੇ ਪਹਿਲਾਂ ਮਲੇਰੀਏ ਦੇ ਨਾਲ ਮਰ ਗਿਆ ਸੀ, ਉਸ ਦੀਆਂ ਗੱਲਾਂ ਤੋਂ, ਜਿਸ ਤਰ੍ਹਾਂ ਉਹਨੇ ਮੈਨੂੰ ਟੁੱਟੀ ਫੁੱਟੀ ਹਿੰਦੀ ਦੇ ਵਿੱਚ ਗੱਲ ਕੀਤੀ। ਪਰ ਉਸ ਦਾ ਉਸ ਮੁੰਡੇ ਦੇ ਨਾਲ ਰਿਸ਼ਤਾ ਫਿਰ ਵੀ ਮੇਰੀ ਸਮਝ ਤੋਂ ਪਾਰ ਸੀ, ਪਰ ਮੈਂ ਸੋਚ ਰਿਹਾ ਸੀ। ਪਤੀ ਉਸ ਦਾ ਮਰ ਗਿਆ ਸੀ, ਉਸ ਤੋਂ ਬਾਅਦ ਨਾ ਹੀ ਇਹਨਾਂ ਦਾ ਇੱਥੋਂ ਜਾਣਾ ਚਾਹਿਆ, ਨਾ ਇਹਨਾਂ ਟੋਟੋ ਲੋਕਾਂ ਨੇ ਜਾਣ ਦਿੱਤਾ। ਤੇ ਇਹ ਛੋਟੀ ਕੁੜੀ ਉਸ ਦੀ ਭੈਣ ਸੀ ਜਾਂ ਧੀ ਸੀ, ਇਸ ਬਾਰੇ ਸਵਾਲ ਮੇਰੇ ਅੰਦਰ ਹੀ ਸਨ। ਇਸ ਬਾਰੇ ਮੈਂ ਪੂਰੀ ਤਰ੍ਹਾਂ ਇਸ ਨੂੰ ਜਾਣ ਵੀ ਨਹੀਂ ਸਕਿਆ, ਪੁੱਛ ਵੀ ਨਹੀਂ ਸਕਿਆ, ਸ਼ਾਇਦ ਮੇਰਾ ਮੇਰੀ ਹਿੰਮਤ ਨਾ ਪਈ। ਸਿਰਫ ਇੰਨਾ ਹੀ ਜਾਣ ਸਕਿਆ ਕਿ ਇਹ ਨੇੜੇ ਦੇ ਕਿਸੇ ਖਾਸੀ ਖਾਸੀ ਕਬੀਲੇ ਤੋਂ ਹਨ, ਇਹ ਵੀ ਕਿਸੇ ਕਬੀਲੇ ਦੇ ਹਨ, ਖਾਸੀ ਕਬੀਲੇ ਤੋਂ। ਮੈਂ ਇਸ ਮਾਹੌਲ ਦੇ ਵਿੱਚ ਇਹਨਾਂ ਲੋਕਾਂ ਦੇ ਕੋਲ ਤਕਰੀਬਨ ਇੱਕ ਹਫ਼ਤਾ ਰਹਿਣਾ, ਇੱਕ ਹਫ਼ਤਾ। ਇਸ ਇੱਕ ਹਫ਼ਤੇ ਦੇ ਵਿੱਚ ਮੈਂ ਇਹਨਾਂ ਟੋਟੋ ਲੋਕਾਂ ਦੇ ਨਾਲ ਮਿਲਦਿਆਂ ਜੁਲਦਿਆਂ ਮੈਂ ਇਹਨਾਂ ਦੀਆਂ ਖੇਡਾਂ, ਆਦਮੀ, ਤੀਵੀਆਂ, ਕੁੜੀਆਂ ਦਾ ਰਾਤੀਂ ਸ਼ਰਾਬ ਪੀ ਕੇ ਨੱਚਣਾ ਗਾਉਣਾ, ਖਾਣ ਪੀਣ ਅਤੇ ਛੋਟੇ-ਮੋਟੇ ਸ਼ਿਕਾਰ ਆਦਿ ਦੀਆਂ ਸਰਗਰਮੀਆਂ ਦੇ ਵਿੱਚ ਹਿੱਸਾ ਵੀ ਲੈਂਦਾ। ਇਹ ਮੈਨੂੰ ਜਿਵੇਂ ਇਸ ਹਫ਼ਤੇ ਦੇ ਵਿੱਚ ਮੈਨੂੰ ਆਪਣੇ ਨਾਲ ਰਲਾ ਮਿਲਾ ਲੈਂਦੇ ਨੇ, ਮੇਰੇ ਕਾਫੀ ਡਰ ਖਤਮ ਹੋ ਜਾਂਦੇ ਨੇ ਇਹਨਾਂ ਦੇ ਵਿੱਚ ਰਹਿੰਦਿਆਂ ਰਹਿੰਦਿਆਂ। ਤੇ ਬਸ ਮੈਂ ਤੁਰਦਾ ਫਿਰਦਾ ਇਹਨਾਂ ਦੀ ਜ਼ਿੰਦਗੀ, ਇਹਨਾਂ ਅਸੱਭਿਅਕ ਲੋਕਾਂ ਦੀ ਜ਼ਿੰਦਗੀ ਬਾਰੇ ਸੋਚ ਰਿਹਾ। ਇਸ ਤਰ੍ਹਾਂ ਰਹਿੰਦੇ ਨੇ ਲੋਕ। ਤੇ ਦੋਵੇਂ ਮਾਵਾਂ ਧੀਆਂ ਜਾਂ ਫਿਰ ਭੈਣਾਂ, ਮੈਨੂੰ ਪਤਾ ਨਹੀਂ, ਮੈਂ ਪੁੱਛਿਆ ਨਹੀਂ ਉਸਨੂੰ, ਮੈਨੂੰ ਆਪਣਾ ਮਹਿਮਾਨ ਸਮਝ ਕੇ ਪੂਰੀ ਤਰ੍ਹਾਂ ਸੇਵਾ ਕਰਦੀਆਂ ਨੇ ਦਿਲੋਂ ਜਾਨ। ਹੁਣ ਵਕਤ ਵੀ ਕੁਝ ਸਾਜ਼ਗਾਰ ਹੋ ਗਏ ਹੋਣਗੇ, ਹਫ਼ਤਾ ਹੋ ਗਿਆ, ਮਾਹੌਲ ਬਦਲ ਗਿਆ ਹੋਵੇਗਾ ਪਿੱਛੇ ਵੀ। ਜਾਣ ਤੋਂ ਪਹਿਲਾਂ ਮੈਂ ਇਹ ਸੋਚਦਾ ਕਿ ਇਸ ਸੁਨੰਦਾ ਦੇ ਉਸ ਸ਼ਬੀਰ ਮੋਂਡਲ ਦੇ ਨਾਲ ਕੁਝ ਵੱਖਰੀ ਤਰ੍ਹਾਂ ਦੇ ਡੂੰਘੇ ਸਬੰਧ ਹੋਣਗੇ, ਜੋ ਇਸਤਰੀ ਮੇਰੀ ਜਾਣੀ ਸ਼ਬੀਰ ਮੋਂਡਲ ਦੇ ਮਿੱਤਰ ਦੀ ਇੰਨੀ ਖਾਤਰਦਾਰੀ ਕਰਦੀ ਰਹੀ ਹੈ, ਸਿਰਫ ਖਤ ਪੜ੍ਹ ਕੇ। ਉਸਨੇ ਸਿਰਫ ਖਤ ਲਿਖਿਆ, ਖਤ ਪੜ੍ਹ ਕੇ ਇੰਨੀ ਖਾਤਰਦਾਰੀ ਕੀਤੀ ਹੈ, ਕਿਸ ਕਿਸਮ ਦਾ ਇਸ ਦਾ ਉਸ ਮੁੰਡੇ ਦੇ ਨਾਲ ਸੰਬੰਧ ਹੋਏਗਾ, ਮੈਂ ਇਹ ਸੋਚ ਰਿਹਾ। ਮੈਂ ਜਾਣਨਾ ਚਾਹੁੰਦਾ ਸਾਂ, ਪਰ ਹੁਣ ਮੈਂ ਪੁੱਛਣ ਦੀ ਹਿੰਮਤ ਕਰਾਂ ਜਾਂ ਨਾ ਕਰਾਂ, ਬਹੁਤ ਬਹੁਤ ਨਿੱਜੀ ਸਵਾਲ ਹੋਏਗਾ। ਖੈਰ ਮੈਂ ਨਾ ਪੁੱਛ ਸਕਿਆ। ਹੁਣ ਵਕਤ ਆ ਗਿਆ ਸੀ ਜਾਣ ਦਾ। ਵਿਦਾ ਲੈਣ ਲੱਗਿਆਂ ਗੱਲਾਂ ਹੀ ਗੱਲਾਂ ਦੇ ਵਿੱਚ ਮੈਂ ਫੇਰ ਵੀ ਮੈਂ ਸ਼ਬੀਰ ਮੋਂਡਲ ਦਾ ਨਾਂ ਲੈਂਦਾ ਹਾਂ ਤਾਂ ਉਹ ਹੱਸਦਿਆਂ ਹੋਇਆਂ ਕਹਿੰਦੀ ਹੈ ਕਿ ਸ਼ਬੀਰ ਮੋਂਡਲ, ਸ਼ਬੀਰ ਮੋਂਡਲ ਤੁਸੀਂ ਨਾਂ ਲੈ ਰਹੇ ਹੋ, ਉਹ ਇਹੋ ਜਿਹੇ ਕਿਸੇ ਵਿਅਕਤੀ ਨੂੰ ਨਹੀਂ ਜਾਣਦੀ।
ਹੂੰ ਮੈਂ ਉਸੇ ਸ਼ਬੀਰ ਮੋਂਡਲ ਦਾ ਗੱਲ ਕਰ ਰਿਹਾ ਵੀ ਜਿਸ ਨੇ ਖੱਤ ਲਿਖਿਆ ਸੀ ਤੁਹਾਡੇ ਨਾਮ ਤੇ ਮੇਰੇ ਬਾਰੇ ਵੀ ਲਿਖਿਆ ਸੀ ਕਿ ਮੈਂ ਆ ਰਿਹਾ। ਤੇ ਉਹ ਕਹਿੰਦੀ ਨਹੀਂ, ਮੈਂ ਕਿਸੇ ਸ਼ਬੀਰ ਮੋਂਡਲ ਨੂੰ ਨਹੀਂ ਜਾਣਦੀ। ਤੁਸੀਂ ਨਹੀਂ ਜਾਣਦੇ? ਉਸਨੇ ਤਾਂ ਤੁਹਾਡੇ ਨਾਮ ਤੇ ਪੱਤਰ ਵੀ ਲਿਖਿਆ ਸੀ ਜੋ ਮੈਂ ਤੁਹਾਨੂੰ ਦਿੱਤਾ ਸੀ, ਤੇ ਉਸਨੇ ਵੀ ਕਿਹਾ ਸੀ ਸੁਨੰਦਾ ਨੂੰ ਦੇ ਦਿਓ। ਸੁਨੰਦਾ? ਮੈਂ ਸੁਨੰਦਾ ਵੀ ਨਹੀਂ ਹੈ। ਅਸਲ ਦੇ ਵਿੱਚ ਸੁਨੰਦਾ ਨੂੰ ਇੱਥੋਂ ਗਿਆ ਇੱਕ ਸਾਲ ਹੋ ਗਿਆ। ਜਦੋਂ ਇਹ ਕਹਿੰਦੀ ਹੈ ਕਿ ਮੈਂ ਸੁਨੰਦਾ ਵੀ ਨਹੀਂ ਹਾਂ ਤੇ ਸੁਨੰਦਾ ਨੂੰ ਵੀ ਗਿਆ ਹੋਇਆ ਇੱਕ ਸਾਲ ਹੋ ਗਿਆ ਹੈ, ਤੇ ਉਸ ਦਾ ਖੱਤ ਮੈਂ ਕਿਵੇਂ ਪੜ੍ਹ ਸਕਦੀ ਹਾਂ, ਕਿਉਂਕਿ ਸੁਨੰਦਾ ਤਾਂ ਇੱਥੇ ਨਹੀਂ ਹੈ, ਸੁਨੰਦਾ ਹੀ ਹੱਕਦਾਰ ਹੈ ਇਸ ਖੱਤ ਦਾ। ਤੇ ਮੈਂ ਕੁਝ ਦੇਰ ਹੈਰਾਨ ਜਿਹਾ ਖੜਾ ਸੋਚਦਾ ਹੈਰਾਨੀ ਦੇ ਵਿੱਚ, ਤੇ ਫਿਰ ਫਿਰ ਉਸ ਨੂੰ ਪੁੱਛਦਾ ਕਿ ਜੇ ਤੁਸੀਂ ਸ਼ਬੀਰ ਮੋਂਡਲ ਨੂੰ ਨਹੀਂ ਜਾਣਦੇ, ਤੁਸੀਂ ਸੁਨੰਦਾ ਵੀ ਨਹੀਂ ਹੋ, ਖੱਤ ਵੀ ਨਹੀਂ ਤੁਸੀਂ ਪੜ੍ਹਿਆ ਤੇ ਮੈਨੂੰ ਵੀ ਨਹੀਂ ਜਾਣਦੇ, ਤੇ ਫਿਰ ਤੁਸੀਂ ਮੈਨੂੰ ਪੁੱਛਿਆ ਵੀ ਕਿਉਂ ਨਹੀਂ ਕਿ ਮੈਂ ਕੌਣ ਹਾਂ? ਤੁਸੀਂ ਬਿਲਕੁਲ ਮੈਨੂੰ ਸਵਾਲ ਵੀ ਨਹੀਂ ਕੀਤਾ ਕਿ ਮੈਂ ਕੌਣ ਹਾਂ, ਕਿੱਥੋਂ ਆਇਆ, ਸਿਰਫ ਤੁਸੀਂ ਮੇਰੇ ਵੱਲ ਤੱਕਦੇ ਰਹੇ ਹੋ। ਤੇ ਇਹ ਸਵਾਲ, ਇਹਨਾਂ ਸਵਾਲਾਂ ਦੇ ਜਵਾਬ ਮੈਂ ਲੈ ਕੇ ਜਾਣਾ ਚਾਹੁੰਦਾ ਸਾਂ। ਤੇ ਮੈਂ ਉਸ ਨੂੰ ਪੁੱਛਿਆ, ਤੂੰ ਮੈਨੂੰ ਪੁੱਛਿਆ ਕਿਉਂ ਨਹੀਂ ਕਿ ਮੈਂ ਕੌਣ ਹਾਂ, ਘੱਟੋ ਘੱਟ ਤੈਨੂੰ ਮੈਂ ਦੱਸਦਾ। ਉਹ ਕੁੜੀ ਮੁਸਕਰਾਈ। ਉਸਨੇ ਮੁਸਕਰਾਉਂਦਿਆਂ ਹੋਏ ਆਖਿਆ ਕਿ ਮੈਂ ਇਹ ਪੁੱਛਣ ਦੀ ਲੋੜ ਮਹਿਸੂਸ ਨਹੀਂ ਕੀਤੀ, ਮੈਨੂੰ ਪਤਾ ਨਹੀਂ, ਪਰ ਮੈਨੂੰ ਲੱਗਾ ਨਹੀਂ ਕਿ ਤੁਹਾਨੂੰ ਪੁੱਛਣਾ ਚਾਹਵੇ, ਤੁਸੀਂ ਮੈਨੂੰ ਬੜੇ ਭਲੇ ਪੁਰਸ਼ ਜਾਪਦੇ ਸੀਗੇ ਤੇ ਮੈਂ ਇਹ ਪੁੱਛਣ ਦੀ ਲੋੜ ਮਹਿਸੂਸ ਨਹੀਂ ਕੀਤੀ। ਉਸਨੇ ਇਹ ਗੱਲ ਕੀਤੀ ਤੇ ਮੈਂ ਵਿਦਾ ਲਈ। ਆਪਣਾ ਹੈਂਡ ਬੈਗ ਫੜੀ ਨਦੀ ਪਾਰ ਕਰਦਿਆਂ ਸੋਚਦਾ ਜਾ ਰਿਹਾ ਕਿ ਉਸ ਦੇ ਇਸ ਉੱਤਰ ਦੇ ਵਿੱਚ ਕਿੰਨੇ ਹੀ ਉੱਤਰ ਅਤੇ ਹੋਰ ਕਿੰਨਾ ਕੁਝ ਲੁਕਿਆ ਪਿਆ ਹੈ, ਕਿੰਨਾ ਅੰਤਰ ਹੈ, ਕਿੰਨਾ ਅੰਤਰ ਹੈ, ਕਿੰਨਾ ਫਰਕ ਹੈ, ਕਿੰਨਾ ਕਿੰਨਾ ਵੱਡਾ ਪਾੜਾ ਹੈ ਸਾਡੇ ਸ਼ਹਿਰੀ ਸੱਭਿਅਕ ਲੋਕਾਂ ਅਤੇ ਇਹਨਾਂ ਅਖੌਤੀ ਅਸਭਿਆ ਲੋਕਾਂ ਦੇ ਵਿੱਚ। ਸ਼ਾਇਦ ਸ਼ਾਇਦ ਇਸ ਪਾੜੇ ਨੂੰ ਸਮਝਣ ਤੋਂ ਅਸੀਂ ਬਹੁਤ ਦੂਰ ਹਾਂ, ਕੋਹਾਂ ਦੂਰ ਹਾਂ। ਹੁਣ ਸਵਾਲ ਇਹ ਖੜਾ ਹੋ ਜਾਂਦਾ ਮੇਰੇ ਜ਼ਿਹਨ ਦੇ ਵਿੱਚ, ਕੌਣ ਸੱਭਿਅਕ ਹੈ ਤੇ ਕੌਣ ਅਸੱਭਿਅਕ ਹੈ, ਕੌਣ ਸੱਭਿਅਕ ਹੈ ਤੇ ਕੌਣ ਅਸੱਭਿਅਕ ਹੈ।